ਆਜੋ ਚੱਕ ਦੀਏ ਫੱਟੇ, ਪਾ ਦੀਏ ਮੁੱਛੇ, ਅੜਾ ਦੀਏ ਤੋਤੇ, ਪਾ ਦੀਏ ਪਟਾਕੇ ਓਏ। ਜੀ ਹੋਰ ਹਾਲ ਚਾਲ ਕਿੱਦਾਂ ਜਨਾਬ ਜੀ? ਠੀਕ ਠਾਕ ਜੀ? ਘਰੇ ਪਰਿਵਾਰ ਕਿੱਦਾਂ, ਸਭ ਵਧੀਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family. ਕਿਵੇਂ ਆ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ, ਥੰਬਨੇਲ ਦੇਖ ਕੇ ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਕਿਸ ਟੌਪਿਕ ਤੇ ਗੱਲ ਕਰਨੀ ਆ, ਕਿਸ ਟੌਪਿਕ ਤੇ ਮਸਾਲੇ ਲਾਣੇ ਆ, ਲਾਹਨਤਾਂ ਪਾਣੀਆਂ ਆ। ਠੀਕ ਆ ਜੀ, ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਅੱਗੇ ਵਧਦੇ ਹਾਂ ਜੀ।
ਇੱਕ ਕਹਿੰਦੇ ਵੀ ਦਾਨ ਕਰਾਵੇ ਡੰਨ ਨਾ ਲਾਵੇ। ਸੋ ਇੱਕ ਦਾਨ ਦੇ ਰੂਪ ਦੇ ਵਿੱਚ ਸੇਵਾ ਮਿਲੀ ਹੋਈ ਹੈ। ਬਸ ਪਰਮਾਤਮਾ ਇੱਕ ਨਹੀਂ ਰੱਖੇ, ਸੇਵਾ ਸੁਵਾ ਦੇ ਵਿੱਚ ਹੀ ਰੱਖੇ ਸਾਨੂੰ। ਨਾ ਸਾਡੇ ਅੰਦਰ ਕੋਈ ਹੰਕਾਰ ਪੈਦਾ ਹੋਣ ਦੇਵੇ ਤੇ ਨਾ ਹੀ ਸਾਨੂੰ ਕੋਈ ਮਤਲਬ।
ਆ ਦੇਖ ਹੁਣ ਤੇ ਆ ਨਵਾਂ ਹੀ ਲੱਗਿਆ ਆਟਾ, ਅੱਜ ਆਟਾ ਗੁੰਨਣ ਲੱਗਿਆ ਆ, ਦੱਸ।
ਹਾਂਜੀ। ਬੱਲੇ ਲੋ ਜੀ, ਕਹਿੰਦਾ ਇਹ ਮੇਰੀ ਸੇਵਾ ਲੱਗੀ ਹੋਈ ਆ। ਆਹੋ ਭਰਾਵਾ, ਤੇਰੀ ਤਾਂ ਭਾਂਡੇ ਮਾਂਜਣੇ, ਆਟਾ ਗੁੰਨਣਾ, ਝਾੜੂ ਪੋਚੇ ਕਰਨੇ, ਤੀਵੀਆਂ ਦੀਆਂ ਸਲਵਾਰਾਂ ਧੋਣੀਆਂ, ਤੇਰੀ ਤਾਂ ਇਹੀ ਸੇਵਾ ਲੱਗੀ ਹੋਈ ਆ।
ਇਹ ਲਵਾਈ ਆ।
ਹਾਂਜੀ।
ਇਹਨੇ ਆਪ ਲਵਾਈ ਆ, ਆਪਦੀਆਂ ਕਰਤੂਤਾਂ ਕਰਕੇ ਲਵਾਈ ਹੋਆ।
ਠੀਕ ਆ। ਹਾਂਜੀ।
ਹੈਂ, ਜੇ ਪਹਿਲਾਂ ਜਨਾਨੀ ਦੇ ਡੰਡਿਆ ਜ਼ੋਰ ਰੱਖਦਾ ਨਾ, ਤਾਂ ਕੰਮ ਨਾ ਕਰਨੇ ਪੈਂਦੇ ਅੱਜ ਜਨਾਨੀ ਵਾਲੇ।
ਹੂੰ। ਹਾਂਜੀ। ਸਹੀ ਗੱਲ ਹੈ, ਇਹਨਾਂ ਤਾਂ ਆਪਣੀ ਧੀ ਨੂੰ ਵੀ ਉਹੀ ਚੱਜ ਸਿਖਾ ਲਿਆ ਤੇ ਆਪ ਵੀ ਹੁਣ ਦੇਤਾ ਪ੍ਰਾਣ ਕਿੱਦਾਂ ਲੱਗਿਆ ਆਟਾ ਗੁੰਨਣ ਜਿੱਦਾਂ ਕਿਤੇ।
ਹਾਂ ਤੇ ਹਾਂ ਆਹੋ ਹਾਂ, ਤੇ ਜੇ ਨਾ ਜਿੱਦਾਂ ਮਤਲਬ ਇਹ ਪਹਿਲਾਂ ਹੀ ਥੋੜ੍ਹਾ ਆਪਦਾ ਕੰਟਰੋਲ ਰੱਖਦਾ ਜਨਾਨੀ ਤੇ, ਤਾਂ ਇਹ ਕੰਮ ਨਾ ਅੱਜ ਹੁੰਦੇ।
ਹਾਂਜੀ। ਹੂੰ।
ਆਪ ਉਹ ਬੈਠੀਆਂ ਰਹਿੰਦੀਆਂ ਚੌੜੀਆਂ ਹੋ ਕੇ, ਉਹ ਛੋਟਾ ਭਾਂਡੇ ਮਸ਼ੀਨ ਦੇ ਵਿੱਚ ਕੱਪੜੇ ਧੋਂਦਾ, ਕਦੇ ਸਲਵਾਰਾਂ ਧੋਂਦਾ, ਠੀਕ ਆ, ਇਹ ਰੋਟੀਆਂ ਤੁੜਕੇ ਲਾਉਂਦਾ, ਸਬਜ਼ੀਆਂ ਬਣਾਉਂਦਾ।
ਹੂੰ। ਧੋਈ ਜਾਂਦਾ ਰਹਿੰਦਾ। ਹਾਂਜੀ। ਹਾਂਜੀ, ਕੜਛੀਆਂ ਫੇਰਦਾ।
ਹੁਣ ਕਹਿੰਦਾ ਇਹ ਮੇਰੀ ਤਾਂ ਕਹਿੰਦਾ ਸੇਵਾ ਹੀ ਲੱਗੀ ਹੋਈ, ਸੇਵਾ ਲਵਾਈ ਆ ਪੁੱਤ ਤੂੰ ਇਹ।
ਹੂੰ। ਹਾਂਜੀ।
ਅੱਛਾ, ਹੋਰਾਂ ਬੰਦਿਆਂ ਨੂੰ ਲਾਹਨਤਾਂ ਪਵਾਤੀਆਂ ਤੇ ਬੰਦਾ ਬਣੇ ਬੰਦੇ ਜੂਨੇ ਪੈ ਗਏ ਨਾ, ਤੂੰ ਹੋਰਾਂ ਲੋਕਾਂ ਨੂੰ ਲਾਹਨਤਾਂ ਪਵਾਤੀਆਂ ਬੰਦਿਆਂ ਦੇ ਸਿਰਾਂ ਦੇ ਵਿੱਚ ਆ ਜਨਾਨੀ ਵਾਲੇ ਕੰਮ ਕਰਕੇ ਪੁੱਠੇ ਤੂੰ।
ਹੂੰ। ਕਰ ਕਰਕੇ।
ਜੇ ਚੱਜ ਦਾ ਬੰਦਾ ਹੁੰਦਾ ਨਾ, ਜਨਾਨੀ ਠੋਕਰਾਂ ਰੱਖ ਹੁੰਦੀ ਆ, ਤੇਰੇ ਵਾਂਗ ਨਹੀਂ ਥੱਲੇ ਲੱਗਿਆ ਪਿਆ ਜਨਾਨੀ ਦੇ ਆਪਦੀ ਦੇ।
ਹੂੰ।
ਜਿਹੜੇ ਕੰਮ ਨਹੀਂ ਉਹ ਵੀ ਤੁਸੀਂ ਕੰਮ ਬੇਸ਼ਰਮਾਂ ਵਾਂਗ ਦੋਏ ਭਰਾ ਕਰਦੇ ਆ। ਡੁੱਬ ਕੇ ਮਰੋ ਗੰਦੇ ਪਾਣੀ ਚ ਆਪਣੀ ਚ ਨੱਕ ਡੁਬੋ ਕੇ ਤੁਸੀਂ।
ਨਮਸਕਾਰ ਕਰਨਾ। ਤੇ ਹੁਣ ਸਾਡੀ ਕਿਸਮਤ 'ਚ ਵੀ ਸੇਵਾ ਹੈਗੀ ਤੇ ਕਹਿੰਦੇ ਬਿਨਾਂ ਭਾਗਾਂ ਤੋਂ ਸੇਵਾ ਨਾ ਸਿਮਰਨ, ਕੁਛ ਨਹੀਂ ਮਿਲਦਾ। ਤੇ ਸਾਡੀ ਕਿਸਮਤ ਦੇ ਵਿੱਚ ਸੇਵਾ ਇਹ ਸੀ ਵੀ ਜਿਹੜੀ ਸੰਗਤ ਜਾਣੀ ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਭਾਈ ਤਿਆਰ ਕਰਨਾ। ਵੀ ਰਸਤੇ 'ਚ ਪਾਪਾ ਜੀ ਦਾ ਇਦਾਂ ਦਾ ਹੁੰਦਾ ਨਾ ਵੀ ਸਿਸਟਮ, ਇਹ ਰਸਤੇ ਦੇ ਵਿੱਚ ਗੱਡੀ ਰੋਕਣਾ ਨਹੀਂ ਚਾਹੁੰਦੇ, ਵੀ ਨਾਨ ਸਟਾਪ ਗੱਡੀ ਚੱਲੇ, ਜਿੰਨੀ ਛੇਤੀ ਜਾਏ ਉਨੀ ਛੇਤੀ ਆਪਣੇ ਘਰ ਵਾਪਸ ਆ ਜਾਈਏ।
ਪਾਣੀ ਪਾਣਾ।
ਜਿਹੜਾ ਰਸਤੇ 'ਚ ਰੁਕਣ ਰੁਕਾਉਣ ਦਾ ਟਾਈਮ ਆ ਵੀ ਉਨਾ ਟਾਈਮ ਅਸੀਂ ਜਿੱਥੇ ਵੀ ਕਿਤੇ ਨਮਸਕਾਰ ਕਰਨਾ ਵੀ ਉਨਾ ਟਾਈਮ ਉੱਥੇ ਵੱਧ ਟਾਈਮ ਕੱਢ ਲਈਏ। ਤੇ ਹੁਣ ਸਬਜ਼ੀ ਦਾ ਤੁਸੀਂ ਦੇਖ ਲਿਆ ਜੀ, ਬਣ ਗਈ ਸੀ ਪਿਛਲੇ ਬਲੌਗ ਦੇ ਵਿੱਚ। ਤੇ ਹੁਣ ਇੱਕ ਸਾਈਡ ਗਨਾਈ ਚੱਲ ਰਹੀ ਜੀ ਮੱਕੀ ਦੇ ਆਟੇ ਦੀ ਤੇ ਇੱਕ ਸਾਈਡ ਕਣਕ ਦੇ ਆਟੇ ਦੀ। ਤੇ ਮੈਂ ਕੈਮਰਾ ਕਰਦਾ ਜੀ ਬੈਕ ਔਨ, ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ। ਬੱਲੇ ਬਸ ਬਸ ਤਾਂ ਆਟੇ ਦੀ ਜਾਨ ਕੱਢ ਦੇਣੀ।
ਜਿੰਨਾ ਊਂ ਵੈਸੇ ਆਟਾ ਵਧੀਆ ਹੁੰਦਾ ਨਾ ਵਿੱਕੀ, ਉਨੀ ਜ਼ਿਆਦਾ ਵਧੀਆ ਰੋਟੀ ਆਉਂਦੀ।
ਹਾਂ ਹਾਂ।
ਇਹ ਹੈ।
ਆ ਜਿਹੜਾ ਇਹਨਾਂ ਦਾ ਛੋਟਾ ਭਰਾ ਨਹੀਂ ਹੈਗਾ, ਛੋਟਾ ਚਤਰਾ, ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ।
ਹਾਂਜੀ, ਛੋਟਾ ਚਤਰਾ। ਹਾਂਜੀ। ਅੱਛਾ ਜੀ।
ਅੱਗੇ ਨਾ ਕਦੇ ਪਿੱਛੇ, ਉਹ ਵੀ ਏਦਾਂ ਨਿੱਖਰ ਕੇ ਬੈਠਾ ਹੈ।
ਓ।
ਨਿੱਖਰ ਕੇ ਪਹਿਲਾਂ ਅੱਗੇ ਤਾਂ ਏਦਾਂ ਸ਼ਕਲ ਸੀਗੀ, ਉੱਦਾਂ ਖੂੰਜੇ ਲਾ ਕੇ ਉਠਾ ਲਿਆ, ਜਿੱਦਾਂ ਭੂਤ ਚੜੇਲਾ ਕੱਢਣ ਵਾਲਾ ਸੀ ਬਾਬਾ ਉਠਾ ਲਿਆ ਹੁੰਦਾ।
ਹਾਂਜੀ।
ਕੱਛਾ ਪਾ ਕੇ ਸਿਰ ਤੇ ਕਾਲਾ ਪਰਨਾ ਬੰਨ੍ਹ ਕੇ ਉਹਨੂੰ ਖੂੰਜੇ ਲਾ ਕੇ ਬਿਠਾ ਲੈਂਦੇ ਸੀਗੇ।
ਹਾਂਜੀ। ਹਾਂਜੀ।
ਐਦਾਂ ਬੈਠਾ ਹੁੰਦਾ ਸੀਗਾ। ਅੱਜ ਤਾਂ ਉਹ ਕਾਲੀ ਪੱਗ ਬੰਨੀ ਹੋਆ ਤੇ ਕਹਿੰਦਾ ਪਿਛਲੇ ਬਲੌਗ ਵਿੱਚ ਆਰਡਰ ਜੇ ਮਾਰਦਾ ਬੜੇ ਤੇ, ਪਿਛਲੇ ਬਲੌਗ ਵਿੱਚ ਅਸੀਂ ਸਬਜ਼ੀ ਬਣਾਤੀ ਆ, ਹੁਣ ਆਹ ਬਲੌਗ ਵਿੱਚ ਆਟੇ ਦੀ ਗੁਨਾਈ ਚੱਲ ਰਹੀ ਆ।
ਠੀਕ ਆ। ਉਹ ਬੱਲੇ। ਅੱਛਾ। ਹੂੰ। ਚੱਲ ਰਹੀ ਆ।
ਹਾਂ, ਮੈਂ ਹੈਰਾਨ ਆ ਵੀ ਕਮਾਲ ਹੋ ਗਈ ਆ ਤਾਂ।
ਲੈ ਤਾਂ। ਹਾਂਜੀ।
ਆਟਾ ਵੀ ਘੱਟ ਤੋਂ ਘੱਟ 5 ਕਿਲੋ ਪਾਈ ਬੈਠਾ ਪਰਾਤ ਦੇ ਵਿੱਚ।
ਠੀਕ ਆ, ਜਾਣੀ ਕਹਿਣ ਦਾ ਮਤਲਬ ਇਹਨਾਂ ਨੇ ਰੋਟੀਆਂ ਦੇ ਉੱਤੇ ਹੀ ਕੰਟੈਂਟ ਬਣਾ ਲਿਆ ਵੀ ਜੇ ਇੱਕ 'ਚ ਸਬਜ਼ੀ ਬਣਾ ਕੇ ਉਹ ਬਲੌਗ ਅਪਲੋਡ ਕਰਤਾ, ਦੂਜੇ 'ਚ ਰੋਟੀਆਂ ਬਣਾਉਗੇ, ਹੁਣ ਆਟਾ ਗੁੰਨਣ ਵਾਲਾ ਕਰਤਾ ਹੈ, ਫੇਰ ਉਹ ਪਕਾਊਗੇ।
ਹਾਂ, ਬਸ ਬਸ ਬਸ, ਹਾਂ ਹਾਂ
ਜਾਣੀ ਇਹਨਾਂ ਨੇ ਤਾਂ ਮੁੱਦਾ ਹੀ ਬਣਾ ਲਿਆ ਇਹ ਸਿਰਫ ਇੱਕ ਕੀ ਆ ਰੋਟੀ ਸਬਜ਼ੀ ਦਾ।
ਹਾਂ।
ਹਾਂਜੀ।
ਹੁਣ ਮੈਂ ਤਾਂ ਕਹਿੰਦਾ ਜਿਸ ਹਿਸਾਬ ਨਾਲ ਨਾ ਇਹ, ਹਾਂ, ਜਿਸ ਹਿਸਾਬ ਨਾਲ ਐਕਸਪੀਰੀਅੰਸ ਆ, ਪਰ ਆਟਾ ਉਹ ਏਦਾਂ ਗੁੰਨਦਾ ਨਾ, ਮੈਂ ਕਹਿੰਦਾ ਪੂਰਾ ਜ਼ੋਰ ਐ ਪੁੱਟਾ ਐ ਹੁੰਦਾ ਹੈ।
ਇਹਨਾਂ ਨੂੰ ਐਕਸਪੀਰੀਅੰਸ ਆ। ਹਾਂਜੀ। ਹਾਂਜੀ।
ਮੈਨੂੰ ਐ ਲੱਗਦਾ ਜਿਵੇਂ ਪਰਾਤ ਨਾ ਪਾੜ ਕੇ ਥੱਲੇ ਦੀ ਨਿਕਲ ਨਿਕਲ ਜਾਵੇ, ਧਰਤੀ ਦੇ ਮੁੱਕੇ ਵੜ ਜਾਣ ਉਹਦੇ, ਜਿਸ ਹਿਸਾਬ ਨਾਲ ਲੱਗਿਆ ਐ ਹੁੰਦੇ।
ਹਾਂ, ਸਾਰਾ ਢੂਹਾ ਹੀ ਚੱਕਿਆ ਆ ਉੱਪਰ ਨੂੰ ਉਹਨੇ ਤਾਂ।
ਹਾਂ, ਜਿਸ ਹਿਸਾਬ ਨਾਲ ਰੋਟੀਆਂ ਦੇ ਕਾਰੀਗਰ ਆ ਇਹ, ਜੇ ਸਾਈਆਂ ਦੇ ਜਿਹੜੇ ਵਿਆਹਾਂ ਸ਼ਾਦੀ ਨੂੰ ਬੁੱਕ ਨਹੀਂ ਕਰਾਉਂਦੇ, ਹਾਂ, ਫੁੱਲ ਕੇ ਪਕਾਉਣ ਦੀਆਂ ਸਾਈਆਂ ਬੁੱਕ ਕੀਤੀਆਂ ਹੋ ਜਾਂਦੀਆਂ, ਆਪਣੇ ਦੁਆਬੇ 'ਚ ਲਿਖਿਆ ਦੇਖਿਆ ਕਈ ਵਾਰ ਹਨਾ।
ਹਾਂਜੀ। ਹੂੰ। ਹਾਂਜੀ। ਟੈਂਟਾਂ ਵਾਲਿਆਂ ਦੇ ਨਾਲ ਚੱਲ ਜਿਆ ਕਰਨ। ਹਾਂਜੀ ਹਾਂਜੀ।
ਉੱਦਾਂ ਜੇ ਵਿਆਹਾਂ ਸ਼ਾਦੀਆਂ ਰੋਟੀਆਂ ਪਕਾਉਣ ਚੱਲ ਜਾਏਗਾ ਨਾ, ਮੈਂ ਕਹਿੰਦਾ ਅੰਨੀ ਕਮਾਈ ਅੰਨੀ।
ਹੂੰ।
ਹਾਂ ਹਾਂ ਹਾਂ
ਬਸ ਸਹੀ ਗੱਲ ਆ, ਜਿਸ ਹਿਸਾਬ ਨਾਲ ਤੁਹਾਡਾ ਨਾ ਘਰ ਦੇ ਕੰਮਾਂ 'ਚ ਐਨ ਫੁੱਲ ਐਕਸਪੀਰੀਅੰਸ ਆ।
ਹਾਂ, ਚਤਰਾ ਦਾ ਮਿੰਟੇ ਪੰਜ ਲਾਉਂਦਾ ਆ ਆਟੇ ਨੂੰ, ਐਦਾਂ ਚੁੰਬੜ ਜਾਂਦਾ ਜਿੱਦਾਂ ਮੁਰਗੀ ਸੀੜ ਨੂੰ ਪੈਂਦੀ ਆ, ਦੱਬ ਦਿੰਦਾ ਫੜ ਕੇ ਆਟੇ ਜਿਹੜਾ।
ਬੱਲੇ। ਹੂੰ। ਹੂੰ।
ਆਇਓ, ਕਰੰਟ ਵੱਜ ਗਿਆ ਮੇਰੇ, ਓਏ ਕਰੰਟ ਮਾਰਤਾ।
ਚੱਲ ਬੁਲਾ ਦੇ ਸਤਿ ਸ੍ਰੀ ਅਕਾਲ ਤੂੰ ਵੀ। ਲੈ, ਇਹ ਤਾਂ ਕਰੰਟ ਲਾਊਗੀ, ਸਤਿ ਸ੍ਰੀ ਅਕਾਲ ਨਹੀਂ ਬੁਲਾਊਗੀ। ਇੱਥੇ ਨਹੀਂ, ਉਹਦੇ ਸਿੱਧਾ ਕਰੰਟ ਲੱਗਦਾ ਇਹਨੂੰ। ਹੱਥ ਭਰੀ ਆਪਣੇ ਲਾ ਪਹਿਲਾਂ, ਆਪਣੇ ਲਾ, ਆਪਣੇ ਲਾ ਪਹਿਲਾਂ, ਮੇਰੇ ਕਿਉਂ ਲਾਉਂਗੀ ਤੂੰ? ਹਾਂ।
ਜਿਹੜੇ ਬੰਦੇ ਆ ਨਾ, ਇਹ ਜਿੱਦਾਂ ਨਾ ਮਤਲਬ ਪੂਰਾ ਪੱਕਾ ਜਿਹਨੂੰ ਲਾਂਗਰੀ ਕਹਿੰਦੇ ਆ, ਉਹ ਆ ਇਹ।
ਹਾਂਜੀ। ਹਾਂਜੀ। ਹੂੰ।
ਪਤਾ ਕਿੱਦਾਂ ਇਹ ਜਿਹੜੇ ਕੰਮ ਕਰਦਾ, ਜਿਹਦਾ ਆਟਾ ਜਿਹੜੇ ਹਿਸਾਬ ਨਾਲ ਤਰੀਕਾ ਗੁੰਨਦਾ, ਉਹ ਬੁੜੀਆਂ ਨਹੀਂ ਗੁੰਨ ਸਕਦੀਆਂ।
ਹਾਂਜੀ।
ਜਿਹੜੇ ਤਰੀਕੇ ਨਾਲ ਆਟਾ ਗੁੰਨਦਾ, ਬੁੜੀਆਂ ਨੂੰ ਗੁੰਨਣਾ ਨਹੀਂ ਆਉਂਦਾ।
ਠੀਕ ਆ ਜੀ।
ਇਹ ਤਾਂ ਮੈਂ ਤਾਂ ਦੇਖਿਆ ਪੰਜ ਸੱਤ ਕੁ ਮੁੱਕੀਆਂ ਮਾਰਦਾ, ਇੱਕ ਐਡਾ ਚੌੜਾ ਦਾ ਹੱਥ ਆ ਇਹਦਾ, ਠੀਕ ਆ।
ਹੂੰ। ਹਾਂਜੀ। ਹੂੰ।
ਜਦ ਐਂ ਕਰਦਾ ਹੈ, ਫੁੱਟ ਦਾ ਬਣ ਜਾਂਦਾ। ਉਹ ਪਰਾਤ ਦੇ ਵਿੱਚ ਇੱਕੋ ਵਾਰ ਠੋਕਦਾ ਆਟੇ ਦੀ, ਮਾਂ ਚੋਦਾਂ ਦਾ ਇਹ।
ਹਾਂਜੀ, ਇਹ 5-5 ਫੁੱਟ ਉੱਭਰਦਾ ਇਹ ਤਾਂ ਉੱਪਰ ਨੂੰ।
ਠੀਕ। ਹਾਂ, ਇਹਦਾ 5-5 ਫੁੱਟ ਉੱਪਰ ਨੂੰ ਉੱਪੜਦਾ।
ਹੂੰ।
ਤੇ ਇਹ ਜਿੱਦਾਂ ਮਤਲਬ ਪੂਰਾ ਟ੍ਰੇਨਡ ਬੰਦਾ ਆ, ਜੇ ਆਪਾਂ ਕਹੀਏ ਕੱਚਾ ਖਿਡਾਰੀ ਨਹੀਂ ਹੈਗਾ ਇਹ।
ਹਾਂਜੀ।
ਆਟਾ ਉਟਾ ਗੁੰਨਣ ਦੇ ਵਿੱਚ ਕੱਚਾ ਖਿਡਾਰੀ ਆ।
ਠੀਕ ਆ। ਹਾਂਜੀ।
ਜਿੱਦਾਂ ਨਾ ਮਤਲਬ ਇਹਨੇ ਕਿਸੇ ਤੋਂ ਸਿਖਲਾਈ ਲਈ ਹੁੰਦੀ ਆ, ਠੀਕ ਆ।
ਹਾਂਜੀ।
ਤੂੰ ਬਲੌਗ ਵਿੱਚ ਦੇਖੀ ਵੀ ਕਿਹੜੇ ਹਿਸਾਬ ਨਾਲ ਇਹ ਆਟਾ ਗੁੰਨਦਾ, ਮੈਂ ਤਾਂ ਆਪ ਹੈਰਾਨ ਰਹਿ ਗਿਆ।
ਲੈ, ਆਟਾ ਗੁੰਨਦਾ, ਹਾਂਜੀ, ਸਹੀ ਆ। ਹੋਰ।
ਜਿੱਦਾਂ ਸਿਖਲਾਈ ਕਿਸੇ ਟ੍ਰੇਨਡ ਕੀਤਾ ਹੁੰਦਾ।
ਹਾਂਜੀ। ਹੂੰ।
ਮੈਂ ਤਾਂ ਸੁਣਿਆ ਜਿਹੜੇ ਆ ਜਸਮੀਨ ਦੇ ਵਿਆਹ ਤੇ ਵੀ ਕਹਿੰਦੇ ਨੇ ਆਪੇ ਸਾਰਾ ਕੁਝ ਕਰ ਲਿਆ ਸੀਗਾ।
ਲੈ ਤਾਂ ਪੈਸੇ ਬਚ ਗਏ ਇਹਦੇ ਤਾਂ ਫਿਰ।
ਹਾਂ, ਪੈਸੇ ਬਚ ਗਏ ਵੀ ਸਾਰਾ ਕੁਝ ਆਪੇ ਬਣਾ ਬਣੂ ਲਿਆ।
ਹਾਂਜੀ।
ਮੈਂ ਤਾਂ ਲਾ ਛੋਟਾ ਹੁੰਦਾ ਜਿੱਦਾਂ ਕਿਸੇ ਹੋਟਲ ਹੋਟਲ ਤੇ ਠੋਕਿਆ ਹੁੰਦਾ ਨਾ ਛੋਟੇ ਹੁੰਦੇ ਨੂੰ, ਵੀ ਹੋਟਲ ਦੇ ਉੱਪਰ ਹੀ ਭਾਂਡੇ ਭੁੰਡੇ ਧੋਣੇ ਜਾਂ ਕੜਛੀਆਂ ਕੋ ਤੁੜ ਕੇ ਤੁੜ ਕੇ ਲਾਣੇ, ਬੰਦਾ ਸਿੱਖ ਜਾਂਦਾ ਹੈ।
ਹੂੰ। ਬਸ ਉੱਥੋਂ ਹੀ ਸਿੱਖ ਕੇ ਆਇਆ।
ਐਦਾਂ ਹੀ ਲੱਗਾ ਮੈਨੂੰ।
ਹੂੰ।
ਬਾਕੀ ਭਰਾਵਾ ਤੈਨੂੰ ਮੈਂ ਗੱਲ ਦੱਸਾਂ, ਇਹ ਜਿਹੜੇ ਹੁਣ ਘਰੇ ਆਪਦੇ ਤੀਵੀਆਂ ਜਨਾਨੀਆਂ ਤੁੜਕੇ ਤੁੜਕੇ ਲਾਉਂਦੇ ਆ, ਠੀਕ ਆ ਨਾ, ਤੇ ਰੋਟੀਆਂ ਰੂਟੀਆਂ ਪਕਾਉਂਦੇ ਆ ਜਿਹੜੇ ਬੰਦੇ, ਉਹ ਬਸ ਜਾਂ ਡੇਲੀ ਕੰਮ ਉਹ ਕਰਨਾ ਆ, ਠੀਕ ਆ।
ਹਾਂਜੀ। ਐਕਸਪੀਰੀਅੰਸ ਤਾਂ ਜੀ ਹੋਏ ਜਾਂਦਾ।
ਹਾਂ, ਬੰਦਾ ਚਾਹੇ ਕੋਈ ਵੀ ਆ, ਬੰਦੇ ਨੂੰ ਆ ਤਾਂ ਜਾਂਦਾ ਹੀ ਆ।
ਆ ਤਾਂ ਜਾਂਦਾ ਹੀ ਆ।
ਠੀਕ ਆ ਨਾ। ਹੁਣ ਦੂਆ ਜਿਹੜਾ ਛੋਟਾ ਆ, ਉਹ ਤੁੜਕੇ ਘੱਟ ਲਾਉਂਦਾ ਆ, ਉਹ ਮਸ਼ੀਨ ਦੇ ਦੁਆਲੇ ਚੁੰਬੜਿਆ ਰਹਿੰਦਾ ਆ। ਉਹਨੂੰ ਇਹ ਆ ਵੀ ਕੱਪੜੇ 'ਚ ਮੈਲ ਕਿੱਦਾਂ ਕੱਢਣੀ ਆ, ਘੱਟ ਸਰਫ ਪਾ ਕੇ।
ਸਹੀ ਆ।
ਘੱਟ ਸਰਫ ਪਾ ਕੇ ਮੈਲ ਕਿੱਦਾਂ ਕੱਢਣੀ ਆ।
ਠੀਕ ਆ।
ਉਹਨੂੰ ਐਕਸਪੀਰੀਅੰਸ ਇਹ ਜ਼ਿਆਦਾ ਆ। ਠੀਕ ਆ, ਤੇ ਇਹਨੂੰ ਹੈਗਾ ਆ ਤੁੜਕੇ ਲਾਉਣ ਦਾ, ਤੇ ਆਟੇ ਉੱਟੇ ਗੁੰਨਣ ਦਾ, ਤੇ ਇੱਕ ਇਹਨੂੰ ਜਿੱਦਾਂ ਨਾ ਮਤਲਬ ਵੀ ਆਪਾਂ ਕਹਿ ਦਈਏ ਵੀ ਰੱਬ ਕਨੀ ਇਹਨੂੰ ਸੁੰਘਣ ਦੀ ਸ਼ਕਤੀ ਇਹਦੇ ਵਿੱਚ ਇੰਨੀ ਆ।
ਆਟੇ ਉੱਟੇ ਸਹੀ ਗੱਲ ਆ।
ਉਹ ਬਸ ਮੈਂ ਪਹਿਲਾਂ ਹੀ ਮੈਂ ਕਈ ਵਾਰ ਦੱਸਿਆ ਉਹਦੇ ਵਿੱਚ ਵੀਡੀਓ ਵਿੱਚ, ਇਹਦੇ ਸੁੰਘਣ ਦੀ ਸ਼ਕਤੀ ਇੰਨੀ ਆ ਨਾ, ਪਤਾ ਨਹੀਂ ਤਾਂ ਲੂੰਬੜੀਆਂ ਨਾਸਾਂ ਲੱਗੀਆਂ।
ਗੁਣ ਤਾਂ ਵਾਧੂ ਭਰੇ ਆ।
ਹੈਂ, ਪਤਾ ਨਹੀਂ ਕਿਹਦੇ ਲੱਭੀਆਂ, ਰੱਬ ਨੇ ਜਿਹਦਾ ਭੁਲੇਖੇ ਨਾਲ ਲਾ ਲੂਤੀਆਂ ਹੋਣੀਆਂ।
ਲਾਤੀਆਂ।
ਮੈਨੂੰ ਤਾਂ ਲੱਗਦਾ
ਜੀ ਕਾਹਲੀ ਕਾਹਲੀ ਚ ਬਣਾਇਆ ਲੱਗਦਾ ਇਹ ਸੈਂਚਾ ਰੱਬ ਨੇ।
ਹਾਂ, ਉਹੀ ਗੱਲ ਆ। ਬਈ ਸੁੰਘਣ ਦੀ ਸ਼ਕਤੀ ਕਿਲੋਮੀਟਰ ਸੁੰਘ ਲੈਂਦੇ ਆ।
ਠੀਕ, ਹਾਂ, ਬਿਲਕੁਲ ਜੀ।
ਕਹਿੰਦਾ ਹਾਂ, ਉਹ ਦੂਜੇ ਗਾਹਾਂ ਮੈਂ ਦੱਸੂਗਾ ਤੈਨੂੰ। ਵੀ ਜਾਸਮੀਨ ਚਤਰੋ ਆਈ ਸੀਗੀ, ਕਹਿੰਦਾ ਉੱਥੇ ਉਹਦੇ ਸਹੁਰੇ ਕਹਿੰਦਾ ਪਹੁੰਚ ਜੇ ਤੇ ਖੁਸ਼ਬੂ ਸੁੰਘਣ ਦੀ, ਐਨੀ ਸ਼ਕਤੀ ਸੁੰਘਣ ਦੀ ਆ, ਪਰਮਾਤਮਾ ਨੇ ਨਾਸਾਂ ਤੇ ਦਿੱਤੀ ਆ ਇਹਨੂੰ।
ਵਾਧੂ ਜਾਣੀ ਗਿਆਨ ਚੱਕੀ ਫਿਰਦੇ ਆ।
ਪੂਰਾ ਜੀ ਪੂਰਾ।
ਇਹ ਕਿਆ ਹੁੰਦਾ, ਕੋਈ ਮੰਮੀ, ਕੋਈ ਸੁੱਖੋ ਮੰਮਾ, ਕੁਛ ਤਾਂ ਕਹਿ ਲਾ।
ਉਹ ਚੱਲ ਦੋ ਤਿੰਨ ਰੋਟੀਆਂ ਰੜ ਗਈਆਂ। ਇਹ ਪਹਿਲਾਂ ਬਾਬੇ ਨੂੰ ਭੋਗ ਲਵਾਇਆ। ਠੀਕ ਆ, ਉਹਦੇ ਬਾਅਦ ਨੂਣ ਮਿਰਚ ਜਿਹੜੀ ਸਬਜ਼ੀ ਬਣਾਈ ਆਪਾਂ ਨੇ, ਉਹਦੇ ਨੂਣ ਮਿਰਚ ਵੀ ਚੈੱਕ ਹੋ ਜੂਗਾ ਨਾਲੇ।
ਉਹ ਵੀ ਮਗਰ ਕੜੇ ਹੱਥ ਮਾਰਦੀ ਖੜੀ।
ਲੈ ਤਾਂ ਹੁਣ ਦੱਸੋ ਭਲਾ, ਹੁਣ ਜੀ ਫੇਰ ਇਹ ਧੜੀ ਅੰਨ ਰਲਾ ਕੇ ਬਹਿ ਗਿਆ ਇਹ। ਇਹ ਇੰਨਾ ਅੰਨ ਇਹ ਕਿੱਥੇ ਪਾਉਂਦੇ ਆ, ਇੰਨੀ ਖੁਰਾਕ ਇਹਨਾਂ ਦੀ। ਮੈਂ ਤਾਂ ਸੋਚ ਸੋਚ ਹੈਰਾਨ ਹੋਈ ਪਈ ਆਂ ਵੀ ਇੰਨਾ ਧੜੀ ਅੰਨ ਖਾਂਦੇ ਆ।
ਤੂੰ ਨਾ ਹੈਰਾਨ ਹੋ, ਉਹ ਤੂੰ ਸੋਚਿਆ ਵੀ ਨਹੀਂ ਹੈਗਾ ਜਿੰਨਾ ਉਹ ਅੰਨ ਖਾਂਦੇ ਆ।
ਉਹੀ ਤਾਂ ਮੈਂ ਗੱਲ ਕਰਦੀ ਆ, ਵਿੱਚੇ ਕਣਕ ਦਾ ਆਟਾ, ਵਿੱਚੇ ਮੱਕੀ ਦਾ ਆਟਾ।
ਉਹ ਢਿੱਡ ਨੀ, ਆਪਣੇ ਵਾਂਗ ਟਿੱਡੀਆਂ ਨਹੀਂ ਹੈਗੀਆਂ ਉਹਨਾਂ ਦੇ।
ਅੱਛਾ ਜੀ।
ਤੇਲ ਆ, ਡਰਮ ਆ, ਢਿੱਡ ਆ ਬੜੇ ਮੋਟੇ ਉਹਨਾਂ ਦੇ।
ਸਹੀ ਗੱਲ ਆ।
ਸਮਝ ਲੱਗੀ?
बात तो सही है।
ਹੁਣ ਸਰੀਰ ਦੇ ਹਿਸਾਬ ਨਾਲ ਹੀ ਅਗਲੇ ਨੇ ਅੰਨ ਖਾਣਾ ਹੈ।
ਬਿਲਕੁਲ, ਤਾਂ ਹੀ ਜੀ।
ਸਰੀਰ ਦੇ ਹਿਸਾਬ ਨਾਲ ਅਗਲੇ ਰੋਟੀ ਖਾਣੀ ਆ।
ਬਿਲਕੁਲ।
ਪਹਿਲਾਂ ਹੁਣ ਕਣਕ, ਪਹਿਲਾਂ ਹੁਣ ਮੱਕੀ ਦੀ ਪਕਾਈ ਤੇ ਦੋ ਵਾਰ ਫਿਰ ਕਣਕ ਦੀ ਬਣਾ ਕੇ ਬੈਠਾ।
ਉਹੀ ਤਾਂ ਮੈਂ ਆਪ ਸੋਚਦੀ ਆਂ।
ਹੈਂ?
ਜੀ।
ਤੇ ਹੁਣ ਜਿੱਡਾ ਸਰੀਰ ਆ, ਉਨਾ ਹੀ ਅੰਨ ਖਾਣਾ ਆ।
ਹਾਂ ਜੀ।
ਉਨਾ ਹੀ ਅੰਨ ਗਾਹਾਂ ਕੱਢਣਾ ਆ। ਬਿਨਾਂ ਗਰਦਨਾਂ ਤੋਂ ਬੰਦੇ ਆ ਇਹ।
ਹਾਂਜੀ, ਸਹੀ ਗੱਲ ਆ। ਗਰਦਨਾਂ ਤਾਂ ਇਹਨਾਂ ਦੋਨਾਂ ਭਰਾਵਾਂ ਦੀਆਂ ਹੈ ਨੀ ਗੀਆਂ।
ਜਿੱਦਾਂ ਹੁਣ ਆਪਣੀ ਗਰਦਨ ਆ, ਠੀਕ ਆ?
ਹਾਂਜੀ।
ਆਪਣੀ ਗੱਲ, ਇਹਨਾਂ ਦੀ ਗਰਦਨ ਨੂੰ ਹਿਸਾਬ ਲਾ ਲਾ ਵੀ ਹੈ ਹੀ ਨਹੀਂ, ਵਿੱਚੇ ਵੜੀਆਂ ਪਈਆਂ ਸਰੀਰ ਦੇ। ਉਹ ਕਹਿੰਦਾ ਚਮੜੀ ਚੜੀ ਹੋਆ, ਮਾਸ ਚੜਿਆ ਸਰੀਰ ਦੇ ਉੱਪਰ, ਮਾਸ ਚੜ੍ਹਨੇ ਅੰਦਰ ਗਰਦਨਾਂ ਬੜੀਆਂ ਹੋਈਆਂ।
ਉਹ ਖਾ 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 ਕੇ। ਸਹੀ ਗੱਲ ਆ। ਹਾਂਜੀ।
ਬਾਕੀ ਹੁਣ ਜਿਹੜੀ ਤੀਵੀਆਂ ਇਹਨਾਂ ਦੀਆਂ, ਉਹ ਦੇਖ ਲਾ, ਐ ਪੂਰੀਆਂ ਬੜੀਆਂ ਪਈਆਂ, ਗੋਲ ਮਟੋਲ, ਜਿੱਦਾਂ ਨਾ ਕਿਸੇ ਕਿਸੇ ਨੇ ਹਾਥੀ ਦਾ ਬੱਚਾ ਐਨ ਪੂਰਾ ਰੀਝ ਨਾਲ ਪਾਲਿਆ ਹੁੰਦਾ, ਐਦਾਂ ਦੀ ਜਨਾਨੀ ਹੈ ਨਾ ਇਹ।
ਹਾਂਜੀ ਹਾਂਜੀ। ਸਹੀ ਗੱਲ ਆ। ਲੈ ਤਾਂ ਮਿਲੋ ਜੀ ਹੁਣ ਆਪਣੀ ਹਰਮਨ ਪਿਆਰੀ ਚਤਰੋਂ ਨੂੰ। ਨਾ ਇਹਨਾਂ ਨੂੰ ਕੋਈ ਹੋਰ ਜਗ੍ਹਾ ਨਹੀਂ ਮਿਲੀ ਸੀਗੀ? ਦੱਸ, ਪੁਲ ਦੇ ਉੱਤੇ ਲੱਗੀਆਂ ਨੱਚਣ, ਕਿੱਦਾਂ ਲੱਗੀਆਂ ਇਹ ਗਿੱਧੇ ਜਿਹੇ ਪਾਣ।
ਨੱਚਣਾ ਅਗਲੀਆਂ ਨੇ ਪੁਲ ਦੇ ਉੱਪਰ ਨੱਚਣਾ।
ਹਾਂਜੀ, ਤਾਂ ਹੀ ਕਹਿੰਦੀ ਕਿੱਦਾਂ ਲੱਗੀਆਂ ਆ।
ਤੈਨੂੰ ਕੀ ਆ, ਪੁਲ ਦੇ ਉੱਪਰ ਨੱਚਣਾ ਅਗਲੀਆਂ ਨੇ, ਅਗਲਿਆਂ ਨੇ ਵੀਡੀਓ ਬਣਾਉਣੀ ਆ।
ਉਹੀ ਤਾਂ ਗੱਲ ਆ, ਜਿੱਦਾਂ ਮਸਾਂ ਮਸਾਂ ਮੋਬਾਈਲ ਮਿਲਿਆ ਹੁੰਦਾ।
ਹਾਂ
ਇਹ ਅੱਜ ਤੋਂ 2-3 ਸਾਲ ਪਹਿਲਾਂ ਦੀ ਵੀਡੀਓ ਆ ਇਹਦੀ।
ਹਾਂ, 3 ਸਾਲ ਪਹਿਲਾਂ ਦੀ ਆ।
3 ਸਾਲ, ਅੱਛਾ ਜੀ।
ਫਿਰ ਅਗਲੇ ਨੱਚਣਾ ਪੁਲ ਦੇ ਉੱਪਰ, ਅਗਲੇ ਵਿਊ ਲੈਣੇ, ਵੀਡੀਓ ਬਣਾਉਣੀ ਆ, ਤਾਂ ਹੀ ਤਾਂ ਐਡਾ ਟਿੱਕਾ ਮੱਥੇ ਤੇ ਲਾਇਆ, ਜਿੱਦਾਂ ਨਾ ਮੱਝ ਦੇ ਗਲ ਵਿੱਚ ਚਮੜੇ ਦਾ ਕੱਟ ਕੇ ਪੈਡਲ ਜਿਹਾ ਨੀ ਟੰਗਿਆ ਹੁੰਦਾ, ਐਦਾਂ ਮੱਥੇ ਤੇ ਟਿੱਕਾ ਲਾਈ ਫਿਰਦੀ ਆ।
ਠੀਕ ਆ। ਹਾਂਜੀ ਹਾਂਜੀ। ਟਿੱਕਾ ਲਾਇਆ ਆ, ਉਹੀ ਗੱਲ ਹੈ। ਤਾਂ ਏਦਾਂ ਬਣੀਆਂ ਫਿਰਦੇ ਜਿੱਦਾਂ ਪੀਪੇ ਨੂੰ ਢੱਕਣ ਲਾਉਣ ਵਾਲੀਆਂ ਹੁੰਦੀਆਂ ਨੀ ਫਿਰਦੀਆਂ ਨੀ ਹੁੰਦੀਆਂ ਗਲੀਆਂ ਦੇ ਵਿੱਚ, ਉਹ ਕੀ ਉਹਨਾਂ ਨੂੰ ਕਹਿੰਦੇ, ਗੱਡੀਆਂ ਵਾਲੀਆਂ, ਉਹੀ ਲੱਗਦੀ ਆ।
ਹਾਂ ਹਾਂ ਹਾਂ, ਉਹੀ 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 ਉਹੀ। ਹਾਂ, ਪਰ ਉਹਨਾਂ ਦੇ ਰੰਗ ਸਾਫ਼ ਹੁੰਦੇ ਆ, ਇਹਦਾ ਜਿਹੜਾ ਰੰਗ ਆ,
ਬਿਲਕੁਲ। ਭੂਸ ਲਾਇਆ।
ਓਹੋ, ਆ ਭੂਸਲਾ ਆ ਭੂਸਲਾ।
ਉਹੀ ਗੱਲ ਆ। ਹਾਂਜੀ, ਇਹੀ ਫਰਕ ਆ ਬਸ, ਬਾਕੀ ਐ ਸੇਮ ਟੂ ਸੇਮ ਡਿੱਟੋ ਕਾਪੀ ਲੱਗਦੀਆਂ ਇਹ।
ਹਾਂ, ਇਹੀ ਫਰਕ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ।
ਔਡ ਜਿਹਾ ਲੱਗਿਆ। ਮੰਮੀ ਕਹਿੰਦੇ ਵੀ ਮੈਂ ਵੀ ਚੇਂਜ ਕਰਵਾਉਣਾ ਹੈ, ਵੀ ਦੇਖ ਕੇ ਲਈਏ ਹੁਣ ਕੋਕਾ। ਤੁਸੀਂ ਬਣਵਾਉਣਾ ਕਿ? ਬਸ ਪਹਿਲਾਂ ਹੀ ਚਾਅ ਚੜ੍ਹਦਾ ਮੈਂ ਵੀ ਕੋਕ ਨੱਕ ਬਣਵਾਉਣਾ ਹੈ। ਹੋਰ ਮਨਕੀਰਤ ਨੇ ਹੱਥ ਮਾਰ ਕੇ ਵੀ ਹਿਲਾ ਕੇ ਦਿਖਾ ਦਿਆ ਕਰਨਾ ਦਿਹਾੜੀ ਚ 10 ਵਾਰ। ਹੋਰ ਮੈਂ ਥੋੜਾ ਜਿਹਾ ਬੜਾ ਹੋ ਜਾ ਤੁਰਨੇ ਫਿਰਦਾ ਫੇਰ। ਦੀਦੀ ਤਾਂ ਵੀ ਮੈਨੂੰ ਕਹਿੰਦੇ ਵੀ ਉੱਪਰ ਵਾਲੇ, ਮੈਂ ਉਹ ਵੀ ਨਹੀਂ। ਬਸ ਬਹੁਤ ਮੇਰੀ ਤਾਂ ਇਹਨੇ ਜਾਨ ਕੱਢੀ ਵੀ ਹੈ, ਜਦ ਵੀ ਜਾਂਦੀ ਹੈ ਜਦੇ ਸੂਲ ਮਾਰ ਦਿੰਦੇ ਆ, ਜਦੇ ਸੂਲ ਮਾਰ ਦਿੰਦੇ ਆ। ਹਾਂ ਪੁੱਤ।
ਤੇ ਦੇਖੋ ਫੇ ਹੁਣ ਕੋਕੇ।
ਕਿੱਥੇ ਗੋਲ ਆਏ ਬਾਬਾ ਜੀ।
ਲਓ ਭਾਈ ਕੋਕੇ ਦੇਖੀ ਦੇਖੀ ਦੇਖ ਕੇ ਥੱਲੇ ਨੂੰ ਨਾ ਐਦਾਂ ਨਾ ਟੇਢਾ ਕਰਨ।
ਅੱਜ ਫੇਰ ਇਹ ਪਹੁੰਚੀ ਆ ਸੁਨਿਆਰੇ ਦੀ ਦੁਕਾਨ ਤੇ ਜੀ। ਇਹ ਅੰਬ ਲੈਣ ਨੀ, ਹੁਣ ਕਹਿੰਦੀ ਆ ਮੈਨੂੰ ਤਾਂ ਮੇਰੀ ਦੀਦੀ ਕਹਿੰਦੀ ਆ ਵੀ ਉੱਪਰੋਂ ਵੀ ਕੰਨ ਬਣਾ ਲਾ।
ਨਾ ਅੱਜ ਉੱਥੇ ਕੀ ਅੰਬ ਲੈਣ ਗਈਆਂ?
ਕਹਿੰਦੀ ਜਦ ਮੈਂ ਦੇਖਦੀ ਆ ਵੀ ਉਹ ਸੂਈ ਮਾਰਦਾ, ਮੇਰੇ ਤਾਂ ਕਹਿੰਦੀ ਉਹਨਾਂ ਨੇ ਪਹਿਲੀ ਕੰਨਾਂ ਨੂੰ ਹੱਥ ਲਵਾਏ ਪਏ ਆ, ਜਦੋਂ ਇਹਦੇ ਆਹ ਨੱਕ ਦੇ ਵਿੱਚ ਕੋਕਾ ਨਹੀਂ ਸੀਗਾ ਪੈਂਦਾ।
ਉਹ ਭਾਈ ਕੰਨਾਂ ਨੂੰ ਹੱਥ ਲਵਾਏ, ਉਹਨਾਂ ਦੇ ਕੰਨਾਂ ਨੂੰ ਹੱਥ ਲੱਗੇ ਹੋਆ, ਪਤਾ ਕਾਹਤੇ?
ਹਾਂਜੀ।
ਇਹ ਨੱਕ ਵਿੱਚ ਤੇਰੇ ਸਾਹਮਣੇ ਆ।
ਹਾਂਜੀ
ਪਹਿਲਾਂ ਚਾਰ ਬਲੋਕਾਂ ਦੇ ਵਿੱਚ ਇਹ ਸਟੋਰੀ ਚੱਲੀ ਅੱਗੇ ਪਿੱਛੇ, ਠੀਕ ਆ?
ਹਾਂਜੀ ਹਾਂਜੀ।
ਇਹ ਨੱਕ ਦੇ ਵਿੱਚ ਗਲੀ ਨਹੀਂ ਸੀ ਨਿਕਲਦੀ, ਠੀਕ ਆ?
ਨਿਕਲਦੀ ਨਹੀਂ ਸੀ। ਹਾਂਜੀ।
ਜਿਹੜੀ ਚਮੜੀ ਝੋਟੇ ਵਾਲੀ ਚਮੜੀ ਲੱਗੀ ਆ, ਹੈ ਉਹ ਝੋਟੇ ਵਾਲੀ ਜਿਹੜੀ ਚਮੜੀ ਹੁੰਦੀ ਆ, ਜਿਹੜਾ ਬਰਫ ਵਾਲਾ ਸੂਆ ਹੁੰਦਾ ਐਡਾ ਬੜਾ, ਉਹਦੇ ਨਾਲ ਮਸੀਂ ਚਾਰ ਪੰਜ ਬੰਦੇ ਪਾ ਨੱਕ ਝੋਟੇ ਨੱਕ ਦੇ ਵਿੱਚ ਹੀ ਸੂਆ ਲੰਘਾਉਂਦੇ ਆ।
ਬਿਲਕੁਲ ਜੀ। ਹੂੰ। ਹਾਏ, ਸੱਚੀ?
ਆ ਹੋਰ ਮੁੱਚੀ, ਮੈਂ ਝੂਠ ਬੋਲਦਾ?
ਨਹੀਂ ਨਹੀਂ, ਉੱਦਾਂ ਪੁੱਛਿਆ ਹੈ।
ਆਹੋ, ਸੱਚੀ ਹੈ, ਲੈ ਹੋਰ।
ਅੱਛਾ ਜੀ।
ਉਹ ਜਦ ਨਾ ਕੋਈ ਝੋਟਾ ਜਾਂ ਕੋਈ ਗਾਈ ਜਾਂ ਮੱਝ ਕੋਈ ਜ਼ਿਆਦਾ ਅੜਬ ਹੋਵੇ, ਉਹਨੂੰ ਫਿਰ ਉਹ ਨੱਕ ਦੇ ਵਿੱਚ ਨਾ ਏਦਾਂ ਉੱਥੇ ਪਾ ਦਿੰਦੇ ਆ, ਰੱਸੀ ਪਾ ਕੇ ਐਦਾਂ ਪਿੱਛੇ ਬੰਨ੍ਹ ਦਿੰਦੇ ਆ।
ਅੱਛਾ ਜੀ।
ਉਹਦੇ ਪਿੱਛੇ ਫਿਰ ਜਦੋਂ ਤੁਰਦਾ ਆ, ਜਦ ਉਹ ਰੱਸੀ ਖਿੱਚਦੇ ਆ, ਉਹ ਫਿਰ ਉਹਨੂੰ ਤਕਲੀਫ ਹੁੰਦੀ ਆ ਨੱਕ ਤੋਂ, ਫਿਰ ਉੱਧਰ ਨੂੰ ਮੁੜਦਾ।
ਠੀਕ ਆ।
ਐਦੇ ਰੇੜੇ ਦੇ ਜਿਹੜੇ ਹੁੰਦੇ ਨੀ ਅੱਜ ਪੱਠੇ ਪਾਉਣ ਵਾਲੇ ਰੇੜੇ ਝੋਟਿਆਂ ਝੂਟਿਆਂ ਦੇ ਹਨਾ, ਐਦੇ ਰੱਸੀ ਪਾਈ, ਐਦਾਂ ਇੱਧਰ ਨੂੰ ਸੱਟ ਇੱਧਰ ਨੂੰ ਮੁੜ ਜਾਂਦੇ, ਇੱਧਰ ਨੂੰ ਸੱਟ ਇੱਧਰ ਨੂੰ। ਉਹ ਨੱਕ ਵਿੱਚ ਰੱਸੀ ਦਾ ਸਾਰਾ ਕਮਾਲ ਹੁੰਦਾ ਆ।
ਠੀਕ ਆ। ਉਹਨਾਂ ਦੀ ਮੋਟੀ ਹੁੰਦੀ ਚਮੜੀ, ਇਹਦੀ ਚਮੜੀ ਮੈਨੂੰ ਲੱਗਦਾ ਉਹੀ ਫੇਰ ਲੱਗੀ ਆ।
ਉਹੀ ਚਮੜੀ ਲੱਗੀ ਆ ਉਹਦੇ ਬੁੜੇ ਦੇ ਨੱਕ, ਲੂੰਬੜੀ ਦਾ ਨੱਕ ਲੱਗਿਆ, ਸੁੰਘਣ ਵਾਲੀ ਸ਼ਕਤੀ ਆ। ਠੀਕ ਆ, ਇਹਦੇ ਵਿੱਚ ਇਹਦੇ ਨੱਕ ਨਾਸਾਂ ਵਿੱਚ ਇਹਦੇ ਝੋਟੇ ਚਮੜੀ ਲੱਗੀ ਆ।
ਤੇ ਇੱਕ ਗੱਲ ਤੁਸੀਂ ਦੇਖੋ ਸੋਚਣ ਵਾਲੀ ਇਹ ਆ ਵੀ ਇਹਨਾਂ ਨੇ ਲੈਣਾ ਪਤਾ ਨਹੀਂ ਨਹੀਂ ਕੁਛ, ਬੁੜੀ ਨੂੰ ਵੀ ਨਾਲੇ ਤੋਰਿਆ ਆ, ਜਠਾਣੀ ਵੀ ਨਾਲੇ ਤੁਰੀ ਓ, ਆਪ ਵੀ ਨਾਲੇ ਤੁਰੀ ਓ ਆ, ਬੁੜਾ ਘਰੇ ਛੱਡ ਕੇ ਨਾ ਸਾਰਾ ਚੋਣਾ ਹੀ ਤੁਰਿਆ ਰਹਿੰਦਾ ਇਹ।
ਤੈਨੂੰ ਪਹਿਲਾਂ ਕੀ ਸਮਝਾਇਆ ਸੀਗਾ?
ਹਾਂਜੀ।
ਬਈ ਬੁੜੀ ਨਾਲ ਜ਼ਰੂਰੀ ਇਹਨਾਂ ਦੇ ਹੋਣੀ ਚਾਹੀਦੀ ਹੁੰਦੀ ਆ।
ਹਾਂਜੀ।
ਹਜੇ ਜਠਾਣੀ ਨੂੰ ਘਰੇ ਛੱਡ ਦੇਣਾ ਕੋਈ ਚੱਕਰ ਨਹੀਂ, ਬੁੜੀ ਨੂੰ ਘਰੇ ਛੱਡ ਦੇਣਾ ਨਾ, ਉਹ ਇਹਨਾਂ ਨੂੰ ਕੁਛ ਨਹੀਂ ਕਹਿੰਦੀ, ਪਰ ਬੁੜੇ ਨੂੰ ਮਰਨ ਵਾਲਾ ਕਰ ਦਿੰਦੀ ਆ।
ਹਾਂ।
ਬੁੜੇ ਬੁੜੇ ਢੂਹੇ ਡਾਂਗ ਦੇ ਦਿੰਦੀ ਆ ਉਹ।
ਤੁਸੀਂ ਕੱਲ੍ਹ ਵੀ ਕਹਿੰਦੇ ਸੀ ਜੀ, ਤਾਂ ਹੀ। ਠੀਕ ਆ ਜੀ।
ਆ ਭਾਜੀ ਚੱਕ ਦੋ ਸਾਰੇ ਪਹਿਲਾਂ ਹਨਾ, ਇਹਨਾਂ ਨੂੰ ਕਰ ਦਿਓ ਸਾਈਡ ਤੇ।
ਇਹਦੇ ਚ ਹੈਗੇ ਆ ਕਈ ਰੰਗ ਦੇ ਹੈਗੇ।
ਦੇਖ ਲਓ ਜੀ, ਇਹਨਾਂ ਚ ਲੈਣਾ ਨਹੀਂ, ਕਾਹਨੂੰ ਇੰਨਾ ਕਾਹਨੂੰ ਉਹ ਕਰਿਆ ਵਾ।
ਹੋਰ ਸਰਦਾਰ ਜੀ ਨੂੰ ਪਤਾ ਵੀ ਸਟਾਕ ਆਉਂਦਾ ਜਾਂਦਾ ਰਹਿੰਦਾ ਇਹ ਵਿਚਾਰੇ ਇੱਥੇ ਕੰਮ ਕਰਦੇ ਰਹੇ ਸੀ।
ਵੈਸੇ ਨਹੀਂ, ਪਤਾ ਕਿਆ ਗੱਲ ਆ? ਵੈਰਾਈਟੀ ਜਿਹੜੀ ਇਹਨਾਂ ਦੇ ਜ਼ਿਆਦਾ ਨਹੀਂ ਹੋਣੀ ਕਿਸੇ ਕੋਲ ਵੀ ਹੋਣੀ ਮੈਨੂੰ।
ਤੇ ਹੁਣ ਜਿਹੜੀ ਦੁਕਾਨ ਤੇ ਬੈਠੀਆਂ ਆ, ਠੀਕ ਆ, ਉਹ ਤੂੰ ਪਹਿਲਾਂ ਗੱਲ ਕਹਿ ਗਈ ਆ ਵੀ ਲੈਣਾ ਲੂਣਾ ਨੇ ਕੁਛ ਨਹੀਂ ਹੈਗਾ।
ਹਾਂਜੀ। ਹਾਂਜੀ।
ਉਹ ਗੱਲ ਤੇਰੀ ਸਹੀ ਆ।
ਸਹੀ ਆ।
ਲੈਣਾ ਲੂਣਾ ਨੇ ਕੁਛ ਨਹੀਂ ਹੈਗਾ।
ਹਾਂਜੀ।
ਕੋਕੇ ਉਹਨਾਂ ਘੰਟਾ ਡੇਢ ਘੰਟਾ ਹੋ ਗਿਆ ਉਹਨਾਂ ਦਿਖਾਲਦੇ ਨੂੰ, ਇਹਨਾਂ ਸਿਰਫ ਬਲੌਗ ਦਾ ਟਾਈਮ ਪਾਸ ਕਰਨਾ ਆ।
Time pass.
ਉਹਨਾਂ ਨੂੰ ਸੁਨਿਆਰੇ ਨੂੰ ਪਤਾ ਨਹੀਂ ਹੈਗਾ ਵੀ ਪਾਰਟੀ ਕੌਣ ਆ।
ਠੀਕ ਆ। ਭੇਤ ਨਹੀਂ ਉਹਨਾਂ ਨੂੰ।
ਹਾਂ।
ਹੁਣ ਥੰਬਨੇਲ ਦੇ ਉੱਤੇ ਫੋਟੋ ਤਾਂ ਐਦਾਂ ਲਾਈ ਆ, ਗਲੇ ਦੇ ਵਿੱਚ ਉਹਨਾਂ ਦਾ ਸਮਾਨ ਪਾ ਪਾ ਕੇ ਦੇਖੀ ਜਾਂਦੀ ਰਹਿੰਦੀ ਆ, ਡੰਗਰ ਜਿਹੀ ਨਾ ਹੋਵੇ ਤਾਂ। ਵੀ ਤੈਨੂੰ ਇੰਨੀ ਕੀ ਅਕਲ ਆ, ਜੇ ਤੈਂ ਕੁਝ ਨਹੀਂ ਲੈਣਾ ਹੈਗਾ, ਤੂੰ ਅਗਲੇ ਦੇ ਸਮਾਨ ਕਾਹਤੇ ਪਾ ਪਾ ਦੇਖੀ ਜਾਂਦੀ ਰਹਿੰਦੀ ਆ? ਉਦੀ ਫੀਲਿੰਗਾਂ ਲੈ ਚੱਕੀ ਫਿਰਦੀਆਂ ਤੂੰ ਆਪਣੀਆਂ ਹੈ।
ਆਹੋ ਆਹੋ।
ਹਾਂ।
ਉਹ ਲੈਣਾ ਕੋਕਾ ਲੈਣਾ, ਪਤਾ ਨਹੀਂ ਕਿ ਲੈਣਾ ਨਹੀਂ।
ਹਾਂਜੀ।
ਸਾਰਾ ਟੱਬਰ ਹੀ ਉਹਦੇ ਕੋਕੇ ਦੇ ਵਾਲੇ ਡੱਬੇ ਖਲਾ ਖਲਾ ਦੇਖੀ ਜਾਂਦਾ, ਲੈਣਾ ਕੁਛ ਹੈ ਨਹੀਂਗਾ। ਠੀਕ ਆ?
ਲੈਣਾ ਕੁਛ ਹੈ ਨਹੀਂ, ਹਾਂਜੀ।
ਉਹ ਤਾਂ ਸੁਨਿਆਰੇ ਚੰਗੇ ਆ। ਮੈਂ ਤਾਂ ਹਰ ਇੱਕ ਬੰਦੇ ਨੂੰ ਇਹੀ ਕਹਿੰਦਾ ਬਲੌਗ ਦੇ ਵਿੱਚ ਵੀ ਜਿਹੜੀ ਦੁਕਾਨ 'ਤੇ ਵੜਦੇ ਆ ਨਾ, ਇਹਨਾਂ ਮਾਰ ਮਾਰ ਕੇ ਪੁੜਿਆਂ ਦੇ ਉੱਪਰ ਡਾਂਗਾ ਇਹਨਾਂ ਪੁੜੇ ਕਰ ਦੋ ਲਾਲ ਗੇਰੂ ਵਰਗੇ ਤੇ ਇਹਨਾਂ ਨੂੰ ਭਜਾਓ ਮੋਹਰੇ ਮੋਹਰੇ।
ਬਾਹਰ ਕੱਢੇ
ਇਹਨਾਂ ਨੂੰ ਵੜਨ ਦਾ ਸ਼ਕਲਾਂ ਪਛਾਣ ਲਓ ਇਹਨਾਂ ਦੀ ਕਿੱਦਾਂ ਦੀਆਂ ਆ।
ਬਿਲਕੁਲ, ਮੈਂ ਕਹਿੰਦੀ ਇਹਨਾਂ ਦੇ ਪੋਸਟਰ ਲੱਗਣੇ ਚਾਹੀਦੇ ਆ ਦੁਕਾਨਾਂ ਦੇ ਬਾਹਰ ਵੀ ਆਹ ਬੰਦਿਆਂ ਦਾ ਕੈਮਰਾ ਲੈ ਕੇ ਆਣਾ ਬੰਦ ਆ, ਮਨਾ ਆ।
ਹਾਂ, ਮਨਾ ਮਨਾ ਹਾਂ, ਲੈਣਾ ਸੱਤੇ ਚੁੱਲ੍ਹੇ ਸਵਾਹ ਵੀ ਇਹਨਾਂ ਨੇ।
ਹਾਂਜੀ।
ਇਹਦਾ ਡਾਂਗਾ ਮਾਰ ਮਾਰ ਇਹਨਾਂ ਪਿੱਠੇ ਕਰਦੇ ਲਾਲ ਫੇਸ ਉਤਾਣਾ ਨਾ ਸਾਨੂੰ ਗੱਲ।
ਇਹਨਾਂ ਨੇ
बात तो सही है।
ਤਾਂ ਇਹੀ ਖੇਡ ਬਣਾਈ ਪਈ ਆ।
ਹੈਂ, ਹਰ ਇੱਕ ਜਗ੍ਹਾ ਜਾਂ ਰੋਜ਼ ਹੀ ਕਿਸੇ ਨਾ ਕਿਸੇ ਦੁਕਾਨ ਦੇ ਵਿੱਚ ਜਾ ਕੇ ਵੜ ਜਾਂਦੇ, ਰੋਜ਼ ਕਿਸੇ ਨਾ ਕਿਸੇ ਦੁਕਾਨ ਦੇ ਵਿੱਚ ਜਾ ਕੇ ਵੜ ਦਿੰਦੇ ਆ, ਲੈਂਦੇ ਉੱਥੋਂ ਰੁਪਈਏ ਚੀਜ਼ ਵੀ ਨਹੀਂ ਹੈਗੇ।
ਟੌਰ ਆ ਭਾਈ।
ਆਹ ਦੇਖ ਸਕਦੇ ਹੋ।
ਪਹਿਲਾਂ ਵੀ ਤਾਂ ਤੁਸੀਂ ਐਵੇਂ ਦਾ ਹੀ ਪਾਇਆ, ਦਿਖਾਇਓ।
ਬਹੁਤ ਚਿੱਟਾ ਪਾਇਆ ਵਾ। ਕਈ ਰੰਗਾਂ ਚ ਨਹੀਂ।
ਗੋਲਡ ਚ ਨਹੀਂ ਵਧੀਆ ਲੱਗਦਾ ਤੁਹਾਨੂੰ?
ਰਾਜੀ ਕਈ ਰੰਗਾਂ 'ਚ ਦੇਖ ਲੈ ਪੁੱਤ, ਆਹ ਰੰਗ ਬਰੰਗੇ ਮੋਤੀ ਜਿਹੇ ਹੁੰਦੇ ਜਿਹੜੇ ਠੀਕ ਸਾਈਡਾਂ।
ਆਂਟੀ, ਛੋਟੇ ਸਾਈਜ਼ ਵਿੱਚ ਹੀ ਆਣੇ ਇਹ ਵਾਲੇ ਵੀ।
ਕਿੰਨਾ ਕੁ ਛੋਟਾ? ਆਹ ਕੋ ਸਾਈਜ਼ ਠੀਕ ਹੈ।
ਆ ਜਿਹੜਾ ਆਹ ਸਾਈਜ਼ ਹੈ, ਆਹੀ ਸਾਈਜ਼ 'ਚ ਹੀ ਆਣੇ ਇਹ ਵਾਲੇ।
ਇਹਦੇ ਵਿੱਚ ਨਹੀਂ ਹੈ।
ਇਹਦੇ 'ਚ ਨਹੀਂ।
ਠੀਕ ਆ ਮੰਮੀ।
ਹੁਣ ਮੇਰੀ ਗੱਲ ਸੁਣ।
ਹਾਂਜੀ।
ਬੁੜੀ ਸਿਆਣੀ ਇਹਨਾਂ ਦੇ ਘਰ ਦੇ ਵਿੱਚ ਆ।
ਬਿਲਕੁਲ।
ਘਰ ਦੇ ਵਿੱਚ ਕਹਿੰਦਾ ਸਿਆਣਾ ਬੰਦਾ ਹੋਵੇ ਨਾ, ਹਰ ਇੱਕ ਘਰ ਦਾ ਮੈਂਬਰ ਉਸ ਬੰਦੇ ਨੂੰ ਪੁੱਛ ਕੇ ਕੰਮ ਕਰਦਾ। ਠੀਕ ਆ?
ਹਾਂਜੀ।
ਆਲੇ ਦੁਆਲੇ ਦੇ ਵਿੱਚ ਵੀ, ਆਲੇ ਦੁਆਲੇ ਘਰ ਵੀ ਹੁਣ ਜੇ ਉਹ ਜੇ ਜ਼ਿਆਦਾ ਸਿਆਣਾ ਹੋਵੇ, ਉਹ ਉਹਨੂੰ ਪੁੱਛ ਕੇ ਕੰਮ ਕਰਦੇ ਵੀ ਜਿਹੜਾ ਜ਼ਿਆਦਾ ਸਿਆਣਾ ਉਹਨੂੰ ਖਾਧੀ ਪੀਤੀ ਹੁੰਦੀ ਆ।
ਹਾਂਜੀ, ਸਿਆਣੇ ਤੋਂ ਸਿਆਣਾ ਵੀ ਪੁੱਛ ਲੈਂਦਾ।
ਹਾਂ, ਪੁੱਛ ਲੈਂਦਾ, ਪਤਾ ਹੁੰਦਾ ਕਿਹੜਾ ਕੰਮ ਕਰਨ ਨਾਲ ਉਹ ਅਪਸ਼ਗਨ ਹੁੰਦਾ ਆ ਜਾਂ ਕਿਹੜਾ ਕੰਮ ਕਰਨਾ ਸਹੀ ਹੁੰਦਾ ਆ।
ਸਹੀ ਹੁੰਦਾ ਹਾਂਜੀ।
ਠੀਕ ਆ ਨਾ? ਹੁਣ ਇਹ ਬੁੜੀ ਨੂੰ ਇਹ ਨਹੀਂ ਪਤਾ ਹੈਗਾ, ਇਹ ਬਲੌਗ ਦੇ ਬਣਾਉਣ ਦੇ ਵਿੱਚ ਐਨੀ ਇਹ ਮਗਨ ਹੋਈ ਹੋਆ, ਐਨੀ ਇਹਦੀ ਬੁੱਧੀ ਭ੍ਰਿਸ਼ਟ ਹੋਈ ਹੋਆ। ਇਹਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀ ਜਨਾਨੀ ਦੇ ਬੱਚਾ ਹੋਣ ਵਾਲਾ ਹੋਵੇ ਨਾ, ਉਹਨੂੰ ਸੋਨਾ ਨਹੀਂ ਖਰੀਦਣਾ ਚਾਹੀਦਾ।
ਹਾਂਜੀ, ਮਾੜਾ ਹੁੰਦਾ ਖਰੀਦਣਾ।
ਇਹ ਖਰੀਦਣਾ ਮਾੜਾ ਹੁੰਦਾ ਆ। ਠੀਕ ਆ? ਬਣੀ ਫਿਰਦੀ ਆ ਸਿਆਣੀ ਇਹ।
ਸਿਆਣੀ, ਹਾਂਜੀ, ਬਿਲਕੁਲ। ਸਿਆਣੀ ਕਾਹਦੀ ਆ ਜਾਂ ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਜਾਂ ਤੂੰ ਆਪਣੀ, ਤੈਨੂੰ ਇਹ ਨਹੀਂ ਪਤਾ ਵੀ ਚੱਲ ਤੇਰੀ ਨੂੰਹ ਦੇ ਹੁਣ ਨਿਆਣਾ ਨਿੱਕਾ ਚੱਲ ਹੋਣ ਵਾਲਾ, ਤੂੰ ਉਹਨੂੰ ਘਰੇ ਬਿਠਾ।
ਜਾਂ ਤੈਨੂੰ ਇੰਨਾ ਨਹੀਂ
ਤੂੰ ਸਗੋਂ ਆਪ ਉਹਦੇ ਨਾਲ ਫਿਰਨ ਲੱਗੀ ਹੋ ਆ, ਹੈਨਾ?
ਹਾਂ। ਇੱਕ ਬਲੌਗ ਦੇ ਵਿੱਚ ਇਹ ਕਹਿੰਦਾ, ਕਹਿੰਦਾ ਸਾਤੋਂ ਤਾਂ ਕਦੇ ਜਾ ਨਹੀਂ ਹੁੰਦਾ। ਉਹ ਤੂੰ ਜਾਣ ਦੀਆਂ ਗੱਲਾਂ ਕਰਦਾ, ਤੇਰੀ ਜਨਾਨੀ ਦੇ ਹੁਣ ਨਿਆਣਾ ਨਿੱਕਾ ਹੋਣ ਵਾਲਾ ਆ, ਤੂੰ ਤਾਂ ਉਹਨੂੰ ਘਰੇ ਬਿਠਾ ਲਦਾ, ਉਹਨੂੰ ਨਾਲ ਖਿੱਚੀ ਫਿਰਦੇ ਆ।
ਉਹਨੂੰ ਨੀ
ਰੱਬ ਨਾ ਕਰੇ, ਇਸ ਤਾਂ ਕਹਿੰਦੇ ਪ੍ਰਮਾਤਮਾ ਤੰਦਰੁਸਤੀ ਰੱਖੇ ਸਭ ਨੂੰ, ਰੱਬ ਨਾ ਕਰੇ ਉਹਨੇ ਕੀ ਮਾੜੀ ਮੋਟੀ ਗੱਲ ਹੋ ਜਾਵੇ, ਠੀਕ ਆ, ਕਿੰਨਾ ਨੁਕਸਾਨ ਹੋ ਜਾਂਦਾ ਵੱਡਾ।
ਤੁਹਾਨੂੰ ਕੀ ਇਹ ਪੈਸਾ ਤਾਰੂਗਾ ਕਿ ਤੁਹਾਨੂੰ ਵਿਊ ਤਾਰੂਗੇ?
ਕਿ ਹਾਂ, ਬਲੌਗ ਤਾਰੂਗੇ ਇਹਨਾਂ ਨੂੰ, ਹੋਰ ਪੈਸੇ ਤਾਰੂਗੇ, ਹੋਰ ਕਿਆ ਹੈ।
ਉਹੀ ਗੱਲ ਆ। ਵੀ ਜੇ ਤੁਸੀਂ ਥੋੜਾ ਟਾਈਮ ਚੱਲ ਬਲੌਗ ਬਣਾਉਣਾ ਬੰਦ ਕਰ ਦਿਓ, ਚੱਲ ਜੇ ਨਹੀਂ ਵੀ ਬੰਦ ਕਰਨਾ, ਘਰੇਲੂ ਬਲੌਗ ਵੀ ਹੁੰਦੇ ਆ ਬਣਾਉਣ ਵਾਲੇ।
ਯਾਰ ਘਰੇ ਬਣਾ ਲਓ।
ਹਾਂ, ਉਹੀ ਗੱਲ ਮੈਂ ਕਰਦੀ ਹਾਂ ਵੀ ਘਰੇਲੂ ਬਲੌਗ ਵੀ ਹੁੰਦੇ ਆ ਜੀ ਬਣਾਉਣ ਵਾਲੇ, ਪਰ ਇਹ ਜ਼ਰੂਰੀ ਤਾਂ ਨਹੀਂ ਹਾਂ, ਬਿਲਕੁਲ, ਹਾਂਜੀ।
ਵੀ ਲੋਕਾਂ ਜਾ ਕੇ ਦੁਕਾਨਾਂ ਤੇ ਵੜਨਾ ਹੈ।
बात तो सही है।
ਸਾਰੇ ਰੋਪੜ ਦੇ ਵਿੱਚ ਇਹਨਾਂ ਦੀ ਹੋਈ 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 ਪਈ ਆ, ਪਤਾ ਕਿੱਦਾਂ?
ਬਿਲਕੁਲ, ਹਾਂਜੀ।
ਅਗਲੇ ਨੂੰ ਪਤਾ ਆ ਵੀ ਆ ਕੇ ਵੜ ਜਾਂਦੇ ਦੁਕਾਨ ਦੇ ਵਿੱਚ, ਕੁਛ ਲੈਂਦੇ ਨਹੀਂ, ਸਮਾਨ ਖਿਲਾਰ ਕੇ ਭੱਜ ਜਾਂਦੇ, 20-25 ਮਿੰਟ ਦਾ ਬਲੌਗ ਬਣਾ ਕੇ ਆਪਦੇ ਘਰੇ ਤਿੱਤਰ ਹੁੰਦੇ ਆ। ਅਗਲੇ ਹੁਣ ਪਤਾ ਕਿੱਦਾਂ ਡਰਦੇ ਆ? ਜਿੱਦਾਂ ਪੁਲਿਸ ਵਾਲਿਆਂ ਤੋਂ ਚੋਰ ਡਰਦੇ ਹੁੰਦੇ ਨਾ, ਐਦਾਂ ਦੁਕਾਨ ਵਾਲੇ ਤੋਂ ਡਰਦੇ ਆ।
ਤੋਂ ਡਰਦੇ ਆ।
ਅਗਲੇ ਜਦੋਂ
ਇੱਕ ਐਦਾਂ ਆ, ਕੋਈ ਕੁਛ ਕਹਿ ਵੀ ਨਹੀਂ ਸਕਦੇ, ਕਿਉਂਕਿ ਦੁਕਾਨ ਦੇ ਵੜਨ ਤੋਂ ਪਹਿਲਾਂ ਤਾਂ ਕੈਮਰਾ ਔਨ ਹੁੰਦਾ ਹੈ।
ਹਾਂ, ਅਗਲੇ ਨਾ ਜਿੱਦਾਂ ਕਹਿੰਦੇ ਆ ਵੀ ਡਰਦੇ ਹੁੰਦੇ ਆ ਪੁਲਿਸ ਵਾਲਿਆਂ ਤੋਂ ਚੋਰ ਡਰਦੇ ਨਾ, ਐਦਾਂ ਦੁਕਾਨ ਵਾਲੇ ਪਹਿਲੇ ਦਿਨ ਡਰ ਕੇ ਸਾਈਡ ਤੇ ਹੁੰਦੇ ਵੀ ਸਾਡੀ ਦੁਕਾਨ 'ਚ ਨਾ ਵੜ ਜਾਣ।
ਵੜ ਜਾਣ।
ਇੰਨੀ ਕਿ ਇਹਨਾਂ ਦੀ ਉੱਥੇ ਕਹਿਣ ਦਾ ਮਤਲਬ ਹੈ ਬਣੀ ਹੋਆ ਇੱਜ਼ਤ।
ਬਣੀ ਹੋਆ ਇੱਜ਼ਤ, ਕਿਉਂਕਿ ਇਹਨਾਂ ਦੁਕਾਨ ਤਾਂ ਰੋਪੜ ਦੇ ਵਿੱਚ ਕੋਈ ਛੱਡੀ ਨਹੀਂ ਹੈਗੀ।
ਹੈਂ, ਤੁਸੀਂ ਆਪਣੀ ਨੂੰਹ ਨੂੰ ਘਰੇ ਬਿਠਾ ਲਓ, ਕਿੱਡਾ ਢਿੱਡ ਹੋਇਆ ਬੱਚਾ ਉਹਦੇ ਹੋਣ ਵਾਲਾ, ਤੁਸੀਂ ਉਹਨੂੰ ਨਾਲੇ ਹੱਕੀ ਫਿਰਦੇ ਕਿ ਵਿਊ ਲੈਣ ਦੇ ਮਾਰੇ। ਮੈਂ ਤਾਂ ਬੰਦੇ ਨੂੰ ਇੱਜ਼ਤਦਾਰ ਲੋਕ ਹੀ ਨਹੀਂ ਸਮਝਦਾ ਯਾਰ।
ਬਿਲਕੁਲ ਜੀ, ਸਹੀ ਆ।
ਹੈਂ, ਜਾਂ ਤੁਸੀਂ ਪਹਿਲਾਂ ਤੁਸੀਂ 6-7 ਮਹੀਨੇ ਬਾਅਦ ਤੁਸੀਂ ਖਬਰ ਦੱਸੀ ਹੈ ਵੀ ਉਹ ਮਾਂ ਬਣਨ ਵਾਲੀ ਹੈ। ਲੋਕਾਂ ਨੂੰ ਪਹਿਲਾਂ ਹੀ ਪਤਾ ਸੀ ਮਾਂ ਬਣਨ ਵਾਲੀ ਹੈ।
ਠੀਕ ਆ।
ਹੁਣ ਜੇ ਤੁਸੀਂ ਦੱਸ ਦਿੱਤਾ ਤਾਂ ਸ਼ਰਮ ਕਰੋ। ਹੁਣ ਕਹਿੰਦਾ ਨਾਲ ਖਿੱਚੀ ਫਿਰਦੇ ਆ।
ਕਾਹਤੇ ਨਾਲ ਖਿੱਚੀ ਫਿਰਦੀ ਆ ਤੂੰ?
ਅਕਸਰ ਨੂੰ ਗੱਡੀ ਦੇ ਵਿੱਚ ਤੁਸੀਂ ਜਾਂਦੇ ਆ ਜਾਂ ਮੋਟਰਸਾਈਕਲ ਤੇ ਜਾਂਦੇ ਆ, ਰੱਬ ਬਣਾ ਕੇ ਟੋਏ ਟੱਪੇ 'ਚ ਬੰਦਾ ਡਿੱਗ ਪਵੇ ਜਾਂ ਕਿੱਦਾਂ ਵੀ ਹੈਂ।
ਉਹੀ ਤਾਂ ਗੱਲ ਆ, ਹਾਂਜੀ, ਹੈਂ।
ਅਸੀਂ ਤਾਂ ਕਹਿੰਦੇ ਚੱਲ ਭਲਾ ਹੋਵੇ ਸਭ ਦਾ, ਪਰ ਇਹ ਲੋਕ ਇਹ ਸਿਆਣੀ, ਉਹਦਾ ਸਿਆਣੀ ਬਣੀ ਫਿਰਦੀ ਹੈ।
ਉਹ ਤਾਂ ਸਿਆਣੀ ਬਣੀ ਫਿਰਦੀ। ਮੱਤ ਦੇਖ ਲਓ ਇਹਨਾਂ ਦੇ ਗਿੱਟਿਆਂ 'ਚ, ਮੈਨੂੰ ਲੱਗਦਾ ਗਿੱਟੇ ਵੀ ਖਾਲੀ ਆ।
ਧੌਲੇ ਆਉਣ ਨਾਲ ਕੋਈ ਸਿਆਣਾ ਨਹੀਂ ਹੋ ਜਾਂਦਾ।
ਬਿਲਕੁਲ ਸਹੀ ਗੱਲ ਆ ਜੀ।
ਮਾਤਾ ਆਉਣ ਨਾਲ ਸਿਆਣਾ ਹੁੰਦਾ।
बात तो सही है।
ਹਾਂ, ਬੱਚਾ ਸਾਡਾ ਆ ਗਿਆ।
ਹਾਂ, ਸਰਪ੍ਰਾਈਜ਼ ਦੇਣ ਦਾ ਸਾਨੂੰ ਮੌਕਾ ਛੇਤੀ ਮਿਲ ਜਾਂਦਾ।
ਬਿਲਕੁਲ ਬਿਲਕੁਲ।
ਪਾਪਾ ਨੂੰ ਇੱਕ ਕੌਲੀ 'ਚ ਸਬਜ਼ੀ ਪਾ ਕੇ ਰੋਟੀ ਦੇ ਦੇ।
ਜਿਹੜਾ ਤੜਕਾ ਲਾਇਆ ਤਾਂ ਨਾ ਉਹਦੀ ਖੁਸ਼ਬੂ ਪਹੁੰਚ ਗਈ ਉੱਥੇ।
ਹਾਂ, ਇਹੀ ਗੱਲ ਹੈਗੀ ਤੇਰਾ ਇੱਥੇ ਤੇ ਖੁਸ਼ਬੂ ਇੰਨੀ ਕੁ ਦੂਰ ਜਾਣਾ ਤਾਂ ਦੇਰ ਨਹੀਂ ਲੱਗਦੀ।
ਤਾਂ ਹੀ ਓਪਨ ਰਸੋਈ ਤਾਂ ਹੀ ਰੱਖੀ ਵੀ ਆ ਜੀ ਅਸੀਂ।
ਹਵਾ ਬੂਰ ਵੱਲਦੀ ਨਹੀਂ, ਜੇ ਟੀਨਾ ਪਾਈ ਵੀ ਹੁੰਦੀ ਸ਼ਾਇਦ ਨਾ ਜਾਂਦਾ। ਇਹ ਟੀਨਾ ਦੀ ਖੁਸ਼ਬੂ ਕਿੱਥੇ ਜਾਣੀ ਸੀ?
ਨਾ ਨਾ, ਟੀਨਾ ਹੁਣ ਨਾ ਓਪਨ ਜੀਆਂ ਪਾਉਣੀਆਂ, ਆਲੇ ਦੁਆਲੇ ਤੇ ਨਹੀਂ ਬੰਦ ਕਰਨਾ, ਉਹ ਤਾਂ ਜਾਈ ਜਾਣੀ ਖੁਸ਼ਬੂ। ਉੱਪਰ ਛੱਤ ਢੱਕਣੀ ਆ।
ਅੱਛਾ।
ਮੇਰੇ ਬੱਚੇ ਦੇ ਕਿੱਧਰ ਇਹਨੂੰ ਕਿੰਨਾ ਪਿਆਰ ਆਉਂਦਾ। ਦੀਦੀ ਦੀਦੀ ਮੈਂ ਜੀਜੂ ਨੂੰ ਸਤਿ ਸ਼੍ਰੀ ਅਕਾਲ ਤੇ ਬੁਲਾ ਦੇ। ਨਾ ਮੰਮੀ, ਇਹਦੇ ਚ ਪਾ ਦੇ ਫਿਰ। ਹਾਂ, ਰੋਟੀ ਰੱਖ ਦੇ।
ਦੇਖੋ ਹੁਣ ਤੁਸੀਂ, ਕਹਿੰਦੀ ਮੈਂ ਤਾਂ ਸਰਪ੍ਰਾਈਜ਼ ਦੇਣਾ ਸੀਗਾ, ਸਾਨੂੰ ਤਾਂ ਮੌਕਾ ਮਿਲ ਜਾਂਦਾ ਆ, ਤਾਂ ਕਹਿੰਦੀ ਮੈਂ ਆ ਗਈ ਆ।
ਅੱਛਾ।
ਹਾਂਜੀ।
ਬਹੁਤ ਦੂਰ ਆ ਘਰ।
ਉਹੀ ਤਾਂ ਗੱਲ ਆ, ਬੰਨਾ ਟੱਪ ਕੇ ਤੁਹਾਡਾ ਘਰ ਵਾ ਹੈ।
ਹਾਂ।
ਮਗਜ ਮਾਰਦੀ ਫਿਰਦੀਆਂ ਤੂੰ ਇੱਥੇ।
ਬਹੁਤ ਜਿਹੜਾ ਤੁਸੀਂ ਇਹ ਦੇਖਣ ਤੋਂ ਅੱਖਾਂ ਤਰਸ ਜਾਂਦੀਆਂ ਨਾ, ਬਹੁਤ ਦੂਰ ਹੈ ਜਿਹੜਾ ਤੁਸੀਂ ਆਉਂਦੇ ਸਾਲ ਬਾਅਦ ਆਉਂਦੇ
ਬਹੁਤ ਦੂਰ ਰਹਿੰਦੀ ਆ ਤੂੰ। ਹਾਂ, ਤੇ ਉਹ ਦੂਜਾ ਆਪਣਾ ਇਹਦਾ ਪਾਪਾ ਸਾਹਿਬ ਜੀ ਬੋਲੇ, ਕਹਿੰਦਾ ਮੈਂ ਤੜਕਾ ਲਾਇਆ ਸੀ ਨਾ, ਉਹਦੀ ਖੁਸ਼ਬੂ ਕਹਿੰਦਾ ਤੁਹਾਨੂੰ ਪਹੁੰਚ ਗਈ ਹੋਣੀ ਆ।
ਅੱਛਾ।
ਤਾਂ ਕਹਿੰਦਾ ਤੁਸੀਂ ਆਏ ਆ।
ਇੱਕ ਤਾਂ ਖੁਸ਼ਬੂ ਨੇ ਮਾਰ ਲਏ।
ਸਹੀ ਗੱਲ ਆ, ਸਾਰੇ ਪੁਆੜੇ ਤੇ ਇਹਦੀ ਖੁਸ਼ਬੂ ਦੇ ਆ।
ਪਤਾ ਨਹੀਂ ਭੈਣ ਚੋ ਕਾਹਦੀ ਕਿਹੜੀ ਵੈਰਾਈਟੀ ਇਹ ਨਾਸਾਂ ਵਿੱਚ ਕਿਹੜਾ ਪੁਰਜਾ ਫਿੱਟ ਕਰਾ ਕੇ ਲੈ ਕੇ ਆਇਆ ਰੱਬ ਤੋਂ।
ਸਹੀ ਗੱਲ ਆ ਜੀ।
ਇਹਦੀ ਖੁਸ਼ਬੂ ਨੇ ਮਾਰ ਲਿਆ, ਪੇਤੀ ਦੀ ਖੁਸ਼ਬੂ ਨੇ ਤਾਂ।
ਹਾਂਜੀ।
ਠੀਕ ਆ।
CID ਵਾਲੇ ਕੁੱਤੇ ਲੱਗਦੇ ਆ ਮੈਨੂੰ ਤਾਂ ਇਹ। ਉਹਦੀਆਂ ਨਾਸਾਂ ਲੱਗੀਆਂ, ਉਹਦੇ ਲਾ ਕਿੱਦਾਂ ਬੰਦਿਆਂ ਨੂੰ ਜੀ ਲੱਭ ਲੈਂਦੇ ਆ, ਦੇਖਿਆ ਨਾ ਟੀਵੀਆਂ ਦੇ ਵਿੱਚ।
ਉਹ ਬੰਦੇ ਲੱਭ ਲੈਂਦੇ, ਖਾਣ ਪੀਣ ਵਾਲੀ ਚੀਜ਼ਾਂ ਲੱਭ ਲੈਂਦੇ।
ਹਾਂ, ਬਸ ਇਹੀ ਫਰਕ ਆ।
ਬਸ ਗੱਲ ਆ।
ਹਾਂਜੀ।
ਫਿਰ ਦੇਖ ਤੂੰ ਇੱਧਰ।
ਹਾਂਜੀ।
ਹਾਏ ਤਾਂ ਨਵਾਂ ਨਵਾਂ ਆਇਆ।
ਹਾਂਜੀ।
ਤਾਂ ਹੀ ਪ੍ਰਾਹੁਣਾ ਜੀ ਪ੍ਰਾਹੁਣਾ ਜੀ ਹੁੰਦੀ ਹੈ, ਟੌਰਾਂ ਕੱਢ ਕੱਢ ਕੇ ਆਉਂਦੇ ਆ। ਥੋੜਾ ਚਿਰ ਹੋਰ ਦੇਖ ਲਈ ਤੂੰ, ਆ ਜਿਹੜੇ ਨੇਤਰ ਕੱਛਾ ਜਿਹਾ ਪਾ ਕੇ ਫਿਰਦਾ ਹੁੰਦਾ ਨਾ, ਇਹ ਕੱਛੇ ਬਣਾ ਚ ਤੁਰਿਆ ਆਇਆ ਕਰਨਾ ਤੇ
ਬਿਲਕੁਲ ਜੀ। ਹਾਂਜੀ। ਜੇ ਨਾ ਇਹੀ ਕੱਛੇ ਬਣਾਉਣ, ਸਹੀ ਗੱਲ ਆ, ਜਵਾਈ ਨੂੰ ਪਵਾਈ।
ਹਾਂ।
ਹਾਂ, ਦੇਖਿਓ ਦੇਖਿਓ ਗਾਹਾਂ ਗਾਹਾਂ ਕੀ ਬਣਦਾ ਇਹਨਾਂ ਦਾ।
ਉਹੀ ਕੱਛੇ ਬਣਾ ਚ ਭੱਜੇ ਤੁਰਿਆ ਫਿਰਿਆ ਕਰੂੰਗਾ। ਆਹ ਨਵਾਂ ਨਵਾਂ ਕਰਕੇ ਕਹਿੰਦੇ ਨੇ, ਨਵੀਂ ਨਵੀਂ ਨੱਥ ਹੋਵੇ ਨਾ, ਜੇ ਜਾਂ ਜਨਾਨੀ ਵਹੁਟੀ ਨਵੀਂ ਨਵੀਂ ਨੱਥ ਉਹ ਕਰਦੀ ਹੈ, ਪਵਾਉਂਦੀ ਆ, ਉਹ ਐਂ ਕਰਕੇ ਉਹਨੂੰ ਐਂ ਸਵਾਰਦੀ ਤਾਂ ਹੁੰਦੀ ਆ।
ਹਾਂਜੀ। ਅੱਛਾ, ਉਹੀ ਹਾਲ ਇਹਦਾ ਆ।
ਉਹੀ ਹਾਲ ਇਹਦਾ ਆ। ਨਵਾਂ ਨਵਾਂ ਹੈਗਾ ਪੁਰਾਣਾ।
ਠੀਕ ਆ।
ਤੇ ਅੱਛਾ, ਫਿਰ ਤੈਂ ਹੁਣ ਜਾਣਾ ਹੋਣਾ ਬਾਬੇ ਹੈਂ?
ਹਾਂਜੀ, ਮੈਂ ਦੁੱਧ ਪਾਉਣਾ ਜੀ ਜਾ ਕੇ।
ਹਾਂ, ਤੁਸੀਂ ਜਾ ਸਕਦੇ ਹੋ ਬਾਈ, ਵਿਹਲੇ ਆ ਸਾਡੇ ਵੱਲ ਤੇ ਕੋਈ ਦਿੱਕਤ ਨਹੀਂ, ਕਿਤੇ ਐ ਨਾ ਸੋਚੀ।
ਓ ਹੋਏ ਹੋਏ ਜੀ, ਆ ਤਾਂ ਜੀ ਕਮਾਲ ਹੀ ਹੋ ਗਈ ਆ। ਐਨੀ ਬੇਇੱਜ਼ਤੀ, ਐਨੀ ਬੇਇੱਜ਼ਤੀ, ਹਾਲੇ ਤਾਂ ਉਹਨੇ ਢੂਹਾ ਵਿਚਾਰੇ ਨਾਲ ਕੁਰਸੀ ਤੇ ਲਾਇਆ ਵੀ ਨਹੀਂ ਸੀਗਾ, ਜਦੇ ਉਹਨੂੰ ਇਹਦਾ ਜਾਸਮੀਨ ਦਾ ਪਾਪਾ ਕਹਿੰਦਾ, ਕੀ ਕਹਿੰਦਾ?
ਤੈਨੂੰ ਮੈਂ ਗੱਲ ਦੱਸਾਂ ਇੱਕ, ਜਿਹੜਾ ਬਲੌਗ ਹੈ ਨਾ, ਇਹ ਬਲੌਗ ਨੇ ਸਾਰੇ ਬਲੌਗ ਦਾ ਮੋੜੇ ਮੋੜੇ ਬਦਲਤਾ।
ਹਾਂਜੀ ਹਾਂਜੀ, ਬਦਲਤਾ। ਕਹਿੰਦਾ ਉਹਨੂੰ, ਕਹਿੰਦਾ ਇਹ ਚਲੋ ਚਲੋ, ਕਹਿੰਦਾ ਟਾਈਮ ਨਾਲ, ਕਹਿੰਦਾ ਆਪਦੇ ਘਰ ਨੂੰ।
ਕਹਿੰਦਾ ਚਲੋ ਚਲੋ, ਆਪਦੇ ਟਾਈਮ ਨਾਲ ਜਾਓ ਘਰ ਨੂੰ ਕਹਿੰਦਾ।
ਹਾਂਜੀ, ਦੱਸ ਤਾਂ ਮੈਂ ਉਹੀ ਗੱਲ ਕਰ ਤਾਂ ਵਿਚਾਰਾ ਤਾਂ ਢੂਹਾ ਵੀ ਨਹੀਂ ਲੱਗਾ ਸੀਗਾ ਕੁਰਸੀ ਤੇ।
ਹਾਂ, ਉਹ ਹਜੇ ਆ ਕੇ ਬੈਠੇ ਸੀਗਾ।
ਹੋਏ ਹੋਏ।
ਐਨੀ ਅੱਜ ਤੱਕ ਨਾ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਐਨੀ ਬੇਇੱਜ਼ਤੀ ਕਿਸੇ ਜਵਾਈ ਦੀ, ਉਹ ਵੀ ਔਨ ਕੈਮਰਾ ਹੁੰਦੀ ਦੇਖੀ ਆ, ਪਹਿਲੀ ਵਾਰ ਵੇਖੀ ਆ।
ਹਾਂਜੀ, ਦੇਖੀ, ਪਹਿਲੀ ਵਾਰ ਦੇਖੀ ਅਸੀਂ ਤਾਂ ਜੀ ਇਹ।
ਪਰ ਇੱਕ ਗੱਲ ਆ, ਜਦੋਂ ਉਹਨੇ ਕਿਹਾ ਨਾ ਵੀ ਚਲੋ ਚਲੋ ਜਿਹਨੇ ਜਾਣਾ ਜਾਓ, ਉਹਦੇ ਦੇਖਿਆ ਕਿੱਦਾਂ ਕੱਚਾ ਜਿਹਾ ਕਦਮ ਹੋ ਗਿਆ।
ਹਾਂਜੀ। ਹੂੰ ਹੂੰ। ਹੋਏ ਹੋਏ, ਮੂੰਹ ਤੇ।
ਮੈਨੂੰ ਪਤਾ ਵੀ ਉਹਦੇ ਦਿਲ ਤੇ ਕਿਆ ਬੀਤੀ ਹੋਣੀ ਆ, ਠੀਕ ਆ।
ਹੂੰ।
ਵੀ ਜਿੱਦਾਂ ਮਤਲਬ ਕਿਸੇ ਨੂੰ ਆਪਾਂ ਉਹ ਵੀ ਜਵਾਈ ਭਾਈ ਨੂੰ ਕਹਿੰਦਾ ਨਾ ਘਰੇ ਆਏ ਨੂੰ, ਚਲੋ ਚਲੋ ਜੇ ਜਾਣਾ ਤਾਂ ਕੋਈ ਗੱਲ ਨਹੀਂ, ਜਾਓ ਟਾਈਮ ਨਾਲ ਜਾਓ ਆਪਦੇ ਆਪਦੇ ਘਰ ਨੂੰ।
ਹਾਂਜੀ। ਹਾਏ ਰੱਬਾ, ਸਹੀ ਗੱਲ, ਉਹਦੇ ਵਿਚਾਰੇ ਦੇ ਮੂੰਹ ਦੇ ਤੋਤੇ ਉਡਾ ਤੇ ਇਹਨਾਂ ਨੇ।
ਹੈਂ, ਦੇਖ ਲਾ ਉਹਦੀ ਹਾਂ ਸ਼ਕਲ ਕਿੱਦਾਂ ਦੀ ਹੋ ਗਈ, ਰੰਗ ਹੋ ਗਿਆ।
ਤਾਂ ਹੀ ਕਹਿੰਦਾ ਸ਼ਕਲ ਇੱਕਦਮ ਹੀ ਕਿੱਦਾਂ ਮੂੰਹ ਦਾ ਰੰਗ ਢੰਗ ਬਦਲਿਆ। ਉਹ ਨਾਲੇ ਕਹੀ ਵੀ ਜਾਂਦਾ, ਮੈਂ ਤਾਂ ਕੰਮ ਸਾਰੇ ਕਰਕੇ ਆਇਆ, ਕਹਿੰਦਾ ਚਲੋ ਚਲੋ ਕੰਮ ਕੁਮ ਕਰੋ ਜਾ ਕੇ।
ਹਾਂ ਹਾਂ, ਫਿਰ ਦੇਖਿਆ ਤਾਂ ਜਿਹੜੀ ਜਨਾਨੀ ਆ ਕੋਲੇ ਬੈਠੀ, ਠੀਕ ਆ, ਘਰ ਵਾਲੀ, ਉਹ ਡੁੱਬ ਕੇ ਨਹੀਂ ਮਰਦੀ, ਉਹਨੂੰ ਸ਼ਰਮ ਨਹੀਂ ਆਈ, ਠੀਕ ਆ, ਆਪਦੇ ਸਹੁਰਿਆਂ ਤੋਂ, ਠੀਕ ਆ, ਆਪਦੇ ਜਵਾਈ ਦੀ ਬੇਇੱਜ਼ਤੀ ਕਰਾਤੀ, ਉਹ ਵੀ ਹਜੇ ਨਵਾਂ ਨਵਾਂ ਹੁਣ ਵਿਆਹ।
ਹਾਂਜੀ। ਹਾਂਜੀ, ਉਹਦੀ ਘਰ ਵਾਲੀ। ਸਹੀ ਆ। ਹੋਏ ਹੋਏ। ਜੀ ਇੱਜ਼ਤ। ਹਾਂਜੀ। ਹੂੰ। ਪੇਕਿਆਂ ਤੋਂ ਆ ਜੀ।
ਸੱਚ ਆ, ਹਾਂ ਸੌਰੀ।
ਹਾਂਜੀ, ਸੋਰੀ ਜੀ, ਗਲਤੀ ਵਿੱਚ ਸੋਰੀ ਨਿਕਲ ਗਿਆ ਮੂੰਹ ਚੋਂ।
ਹਾਂ ਹਾਂ,
ਯਾਨੀ ਕਹਿਣ ਦਾ ਮਤਲਬ ਆਪਣੇ ਪੇਕਿਆਂ ਦੇ ਕੋਲੋਂ ਕੋਲ ਬੈਠ ਕੇ ਘਰ ਵਾਲੀ ਨੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ, ਇੱਜ਼ਤ ਨਾ ਆਪਣੇ ਘਰ ਵਾਲੇ ਦੀ ਪੇਕਿਆਂ ਦੇ ਵਿੱਚ ਘਰ ਵਾਲੇ ਦੀ ਕਰਾਣੀ ਜਾਂ ਕਰਨੀ ਆਪਣੇ ਹੱਥ ਵੱਸ ਹੁੰਦੀ ਹੈ ਜੀ।
ਐ ਤੇ ਜਨਾਨੀ ਹੁੰਦੀ ਹੈ, ਬੰਦੇ ਹੱਥ ਵਸ ਹੁੰਦੀ ਆ ਵੀ ਆਪਦੀ ਘਰ ਵਾਲੀ ਦੀ ਇੱਜ਼ਤ ਆਪਦੇ ਹਾਂ ਕਿੱਦਾਂ ਕਰਾਣੀ ਹੈ, ਆਪਦੇ ਘਰੇ ਕਿੱਦਾਂ ਕਰਾਣੀ ਹੈ, ਆਪਦੇ ਭਰਾਵਾਂ ਤੋਂ ਕਿੱਦਾਂ ਕਰਾਣੀ ਹੈ, ਆਪਦੇ ਮਾਂ ਪਿਓ ਤੋਂ ਕਿੱਦਾਂ ਕਰਾਣੀ ਹੈ, ਉਹ ਬੰਦੇ ਹੱਥ ਵੱਸ ਹੁੰਦਾ।
ਹਾਂਜੀ। ਸਹੁਰਿਆਂ ਦੇ ਵਿੱਚ। ਹਾਂਜੀ, ਘਰੇ ਆਪਣੇ। ਹਾਂਜੀ। ਬਿਲਕੁਲ। ਬਿਲਕੁਲ ਜੀ। ਹਾਂਜੀ।
ਆਪਦੇ ਪੇਕਿਆਂ ਤੋਂ ਕਰਾਣੀ ਹੈ, ਉਹ ਬੰਦੇ ਜਨਾਨੀ ਹੱਥ ਵੱਸ ਹੁੰਦਾ, ਠੀਕ ਹੈ ਨਾ।
ਜਨਾਨੀ ਦੇ ਹੱਥ ਵੱਸ ਹੁੰਦਾ।
ਪਰ ਇਹ ਜਨਾਨੀ ਪਹਿਲੀ ਵਾਰ ਮੈਂ ਦੇਖੀ ਆ, ਉਹਨੇ ਕਿੱਦਾਂ ਲਾ ਕੇ ਇੱਕਦਮ ਰੱਖਿਆ ਨਾ ਉਹਨੂੰ, ਮੈਂ ਇੱਕਦਮ ਮੇਰਾ ਦਿਮਾਗ ਘੁੰਮ ਗਿਆ।
ਹਾਂਜੀ। ਉਹਨੂੰ ਨਾ ਚਾਹ ਨਾ ਪਾਣੀ ਨਾ ਕੁਝ ਵੀ ਨਹੀਂ ਪੁੱਛਿਆ।
ਹਾਂ, ਇੱਕਦਮ ਮੇਰਾ ਉਹ ਚਲੋ ਯਾਰ, ਜੇ ਤੁਸੀਂ ਤੁਹਾਡੇ ਗੱਲ ਦੇ ਵਿੱਚ ਦਿਲ 'ਚ ਕੋਈ ਗੱਲ ਵੀ ਹੈ, ਤੁਸੀਂ ਕੈਮਰੇ ਸਾਹਮਣੇ ਕਾਹਨੂੰ ਉਹਦੀ ਬੇਇੱਜ਼ਤੀ ਕਰਦੇ ਆ, ਹੈਂ।
ਹੂੰ। ਬੰਦ ਕਰ ਦੋ। ਹੋਰ।
ਫਿਰ ਦੇਖਿਆ ਤਾਂ ਉਹ ਬੋਲ ਕੇ ਹਟਿਆ, ਮਗਰ ਇਹ ਛੋਟਾ ਚਤਰਾ ਉਹ ਬੋਲ ਪਿਆ, ਕਹਿੰਦਾ ਚਲੋ ਚਲੋ ਟਾਈਮ ਨਾਲ ਆਪਦੇ ਆਪਦੇ ਘਰ ਨੂੰ।
ਹੂੰ। ਹਾਂਜੀ। ਹੂੰ। ਹਾਏ ਰੱਬਾ, ਬੇ ਝੁੱਡੂ ਨਾਥਾ, ਆਹ ਤਾਂ ਤੇਰੇ ਨਾਲ ਬਾਹਲਾ ਹੀ ਮਾੜਾ ਹੋਇਆ।
ਮੈਂ ਕਹਿੰਦਾ ਅਸਲ ਵਿੱਚ ਨਾ ਤੁਹਾਨੂੰ ਸ਼ਰਮ ਹੀ ਨਹੀਂ ਜਿਹੜੀ ਤੇਰੇ ਨਾਲ ਹੋਈ ਆ ਨਾ, ਉਹ ਕੁੱਤੇ ਨਾਲੋਂ ਜ਼ਿਆਦਾ ਭੈੜੀ ਹੋਈ ਆ।
ਹੂੰ। ਬਿਲਕੁਲ ਜੀ। ਹੂੰ। ਸਹੀ ਗੱਲ ਆ ਜੀ। ਨਹੀਂ ਆ।
ਮੈਂ ਤੈਨੂੰ ਹੁਣ ਕੈਮਰੇ ਵਿੱਚ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦਾ, ਜਿਹੜੀ ਤੇਰੇ ਨਾਲ ਹੋਈ ਆ ਨਾ, ਉਹ ਕੁੱਤੇ ਨਾਲੋਂ ਵੀ ਜ਼ਿਆਦਾ ਭੈੜੀ ਹੋਈ ਆ।
ਹੂੰ। ਹੂੰ। ਭੈੜੀ।
ਤੁਸੀਂ ਹੈਗੇ ਬੇਸ਼ਰਮ ਆ।
ਇਹਨਾਂ ਨੇ ਫੇਰ ਉੱਥੇ ਵੜ ਪੈਣਾ, ਜੇ ਹੋਵੇ ਕੋਈ ਆਕੜ ਵਾਲਾ ਅਗਲਾ ਜਾ ਕੇ ਨਾ ਪੈਰ ਨਾ ਪਾਵੇ।
ਹਾਂ ਹਾਂ, ਮੇਰੇ ਵਰਗਾ ਹੋਣਾ ਸਾਰੀ ਜ਼ਿੰਦਗੀ ਲਈ ਪੱਥਰ ਤੇ ਲਕੀਰ ਹੁੰਦੀ ਹੈ।
ਸਹੀ ਗੱਲ ਆ ਜੀ। ਜੀ ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੀ ਰੋਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਇਜਾਜ਼ਤ ਲਿਓ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਤੁਹਾਡੇ ਬਾਰੇ ਹੋਰ ਇੱਦਾਂ ਦੀ ਚਟਪਟਾ ਬਲੌਗ। ਤੇ ਮੇਰਾ ਵੀਰ ਤੇ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਤੇ comment ਯਾਰ ਜ਼ਰੂਰ ਕਰ ਦਿਓ। ਜਦ ਮੈਂ ਤੁਹਾਡੇ comment ਪੜ੍ਹਦਾ ਨਾ, ਮੇਰੀ ਛਾਤੀ ਇੱਦਾਂ ਹੁੰਦੀ, ਧਰਮ ਨਾਲੇ ਕਹਿੰਦਾ, ਝੂਠ ਨਹੀਂ ਬੋਲਦਾ। comment ਮੈਂ ਹਾਂ ਬਾਗੋ ਬਾਗ ਹੁੰਦਾ ਦਿਲ comment ਪੜ੍ਹ ਕੇ।
ਦਿਲ ਬਾਗੋ ਬਾਗ। ਹਾਂਜੀ, ਵਧੀਆ ਲੱਗਦਾ ਹੈ ਸਾਨੂੰ।
ਹਾਂ, ਐਦਾਂ ਵੀ ਹੈਗਾ ਵੀ ਜੇ ਤੁਸੀਂ comment ਵਿੱਚ ਮੰਨ ਲਓ ਮੈਨੂੰ ਗਲਤ ਕਹੋਗੇ ਨਾ, ਜਿਹੜੀ ਗਲਤੀ ਕੱਢੋਗੇ ਮੈਨੂੰ ਉਹ ਵੀ ਸਿਰ ਮੱਥੇ ਆ।
ਠੀਕ ਆ, ਹਾਂਜੀ, ਉਹ ਸੁਧਾਰਾਂਗੇ, ਕੁਛ ਵੀ ਕਰਾਂਗੇ, ਲੈ ਕੇ ਆਵਾਂਗੇ।
ਜੇ ਹਾਂ ਤੇ ਚੱਲ ਕੋਈ ਨਹੀਂ, ਜੇ ਕੋਈ ਮੇਰੇ ਤੋਂ ਵੱਡਾ ਮੇਰਾ ਭਰਾ ਜਾਂ ਮੇਰੇ ਤੋਂ ਛੋਟਾ ਮੇਰੀ ਕਮੈਂਟਾਂ ਵਿੱਚ ਮੇਰੀ ਗਲਤੀ ਵੀ ਕੱਢ ਦੂਗਾ, ਮੈਨੂੰ ਵੀ ਕੋਈ ਗੁੱਸਾ ਨਹੀਂ ਹੋਊਗਾ।
ਹਾਂਜੀ, ਜ਼ਰੂਰ। ਹੂੰ।
ਪਰ ਮੇਰਾ ਭਰਾ comment ਕਰਕੇ ਮੈਨੂੰ ਤਸੱਲੀ ਦਿਆ ਕਰੋ, ਜਿੱਦਾਂ ਮੈਂ ਸ਼ਕਤੀ ਹੀ ਮਿਲਦੀ ਮੈਨੂੰ ਕਮੈਂਟਾਂ ਦੇ ਵਿੱਚ ਵੀ ਜਦ ਤੁਸੀਂ ਕਹਿੰਦੇ ਆ ਨਾ ਵੀ ਬਹੁਤ ਵਧੀਆ, ਬਹੁਤ ਵਧੀਆ, ਹਾਂ ਮੇਰਾ ਭਰਾ।
ਹੂੰ।
ਚਲੋ ਠੀਕ ਆ, ਫਿਰ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਪਰਮਾਤਮਾ ਦੀ ਮਿਹਰ ਨਾਲ। ਧੰਨਵਾਦ।